ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ। ਸਤਿ ਸ਼੍ਰੀ ਅਕਾਲ ਜੀ, Mata Gujri College ਦਾ ਅਫੀਸ਼ੀਅਲ ਯੂਟਿਊਬ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਹਰਨੀਤ ਕੌਰ ਸਵਾਗਤ ਕਰਦੀ ਹਾਂ। ਸਾਡਾ ਅੱਜ ਦਾ ਇਹ ਪ੍ਰੋਗਰਾਮ ਜਿਸ ਦਾ ਵਿਸ਼ਾ ਬੜਾ ਹੀ ਦਰਦ ਭਰਿਆ ਹੈ, ਜਿਵੇਂ ਕਿ ਦੋ ਹਜ਼ਾਰ ਪੱਚੀ ਜਦੋਂ ਇਸ ਦੀ ਸ਼ੁਰੂਆਤ ਹੋਈ ਤਾਂ ਸਾਰਿਆਂ ਨੂੰ ਬੜੀ ਹੀ ਉਮੀਦਾਂ ਸੀ ਕਿ ਇਹ ਸਾਲ ਬੜਾ ਹੀ ਖੁਸ਼ੀਆਂ ਭਰਾ ਹੋਵੇਗਾ, ਬੜੀਆਂ ਹੀ ਨਵੀਆਂ ਉਮੀਦਾਂ ਲੈ ਕੇ ਆਵੇਗਾ। ਪਰ ਇਸ ਸਾਲ ਵਿੱਚ ਬਹੁਤ ਹੀ ਅਜਿਹੀਆਂ ਘਟਨਾਵਾਂ ਹੋਈਆਂ ਜੋ ਕਿ ਸਾਡੀ ਸੋਚ ਤੋਂ ਹੀ ਪਰੇ ਸੀ। ਅੱਜ ਇਸ ਪ੍ਰੋਗਰਾਮ ਤੇ ਸਾਡੇ ਨਾਲ ਮਹਿਮਾਨ ਮੌਜੂਦ ਹਨ ਹਰਪ੍ਰੀਤ ਸਿੰਘ। ਹਰਪ੍ਰੀਤ, ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਸਤਿ ਸ਼੍ਰੀ ਅਕਾਲ ਜੀ। ਤੇ ਜਿਵੇਂ ਕਿ ਹਰਪ੍ਰੀਤ ਮੈਂ ਗੱਲ ਕੀਤੀ ਕਿ ਸਾਡਾ ਅੱਜ ਦਾ ਵਿਸ਼ਾ ਬੜਾ ਹੀ ਦਰਦ ਭਰਿਆ ਹੈ ਕਿ ਦੋ ਹਜ਼ਾਰ ਪੱਚੀ ਹੈ ਨਾ, ਜਿਸ ਦੀ ਲੋਕਾਂ ਨੇ ਉਮੀਦ ਕੀਤੀ ਸੀ ਕਿ ਸਾਲ ਬੜਾ ਹੀ ਸੋਹਣਾ ਹੋਵੇਗਾ, ਪਰ ਇਸ ਸਾਲ ਵਿੱਚ ਅਜਿਹੀਆਂ ਘਟਨਾਵਾਂ ਵਾਪਰੀਆਂ ਜੋ ਕਿ ਸਾਡੇ ਸੋਚਣ ਤੋਂ ਹੀ ਪਰਾਂ ਸੀ, ਹਨਾ। ਜਿਵੇਂ ਕਿ ਸ਼ੁਰੂਆਤ ਹੋਈ ਕਿ ਸਾਨੂੰ ਬੜੇ ਹੀ ਐਕਸੀਡੈਂਟਸ ਦਿਖੇ, ਬੜਾ ਹੀ ਮਾਹੌਲ ਖਰਾਬ ਹੁੰਦਾ ਦਿਖਿਆ। ਸਾਨੂੰ ਪਹਿਲਗਾਮ ਹਮਲੇ ਤੋਂ ਬਾਅਦ ਵਾਰ ਦਾ ਦਿਖਿਆ, ਹਨਾ, ਵਾਰ ਹੁੰਦੀ ਦਿਖੀ, ਬਹੁਤ ਹੀ ਏਦਾਂ ਦੇ ਮਾਮਲੇ ਨਜ਼ਰ ਆਏ। ਉਸ ਤੋਂ ਬਾਅਦ ਏਅਰ ਇੰਡੀਆ ਐਰੋਪਲੇਨ ਦਾ ਕ੍ਰੈਸ਼ ਹੋਇਆ, ਕਈ ਹੀ ਲੋਕਾਂ ਨੇ ਆਪਣੀਆਂ ਜਾਨਾਂ ਗਵਾਈਆਂ, ਹਨਾ। ਉਸ ਤੋਂ ਬਾਅਦ ਹੜ੍ਹਾਂ ਦੀ ਮਾਰ ਨੇ ਲੋਕਾਂ ਨੂੰ ਮਾਰਿਆ, ਲੋਕਾਂ ਦੇ ਘਰ ਉੱਜੜ ਗਏ, ਸਾਰਾ ਕੁਝ ਹੀ ਬਰਬਾਦ ਹੋ ਗਿਆ। ਉਸ ਤੋਂ ਬਾਅਦ ਕਈ ਰੇਪ ਕੇਸਿਸ ਸਾਨੂੰ ਦੇਖਣ ਨੂੰ ਮਿਲਦੇ ਨੇ ਤੇ ਫਿਰ ਕਈ ਐਕਸੀਡੈਂਟ ਕੇਸਿਸ ਜਿਨ੍ਹਾਂ ਵਿੱਚ ਲੋਕਾਂ ਨੇ ਆਪਣੀ ਜਾਨਾਂ ਗਵਾਈ। ਤੇ ਪੰਜਾਬੀ ਇੰਡਸਟਰੀ ਜਿਸ ਦਾ ਬੜਾ ਹੀ ਸੋਹਣਾ ਤੇ ਉੱਚਾ ਨਾਂ ਹੈ, ਉਸ ਦੇ ਵਿੱਚ ਕਈ ਅਜਿਹੇ ਕਲਾਕਾਰ, ਅਜਿਹੇ ਸਿਤਾਰੇ ਹਨ ਬੜੇ ਸੋਹਣੇ ਸੋਹਣੇ, ਜਿਨ੍ਹਾਂ ਦੇ ਬੜੇ ਸੋਹਣੇ ਨਾਂ ਹਨ। ਤੇ ਉਹ ਪੰਜਾਬੀ ਇੰਡਸਟਰੀ ਨੂੰ ਅਜਿਹੀ ਨਜ਼ਰ ਲੱਗੀ ਕਿ ਕੁਝ ਅਜਿਹੇ ਕਲਾਕਾਰ ਸਾਡੇ ਵਿੱਚ ਜੋ ਹੁਣ ਮੌਜੂਦ ਨਹੀਂ ਹਨ। ਤੇ ਹਰਪ੍ਰੀਤ, ਮੇਰਾ ਸਵਾਲ ਤੁਹਾਨੂੰ ਇਹ ਹੈ ਕਿ ਜਿਵੇਂ ਲੋਕਾਂ ਨੇ ਦੋ ਹਜ਼ਾਰ ਪੱਚੀ ਲਈ ਹੁਣ ਇੱਕ ਸ਼ਬਦ ਕਿਹਾ ਕਿ ਇਹ ਸਾਲ ਬੜਾ ਹੀ ਮਾੜਾ ਹੈ, ਤੇ ਤੁਹਾਡੇ ਹਿਸਾਬ ਨਾਲ ਦੋ ਹਜ਼ਾਰ ਪੱਚੀ ਲਈ ਇਹ ਮਾੜਾ ਸ਼ਬਦ ਢੁਕਵਾਂ ਪੈਂਦਾ ਹੈ?
ਜਿਵੇਂ ਹਰਨੀਤ ਤੁਸੀਂ ਸਟਾਰਟਿੰਗ 'ਚ ਗੱਲ ਕਰੀ ਵੀ ਦੋ ਹਜ਼ਾਰ ਪੱਚੀ ਹੈ ਜਿਹੜਾ ਜਦੋਂ ਨਹੀਂ ਚੜ੍ਹਿਆ ਸੀਗਾ, ਲੋਕ ਲੋਕਾਂ ਨੂੰ ਇਹ ਉਮੀਦ ਸੀ ਦੋ ਹਜ਼ਾਰ ਪੱਚੀ ਬਹੁਤ ਵਧੀਆ ਚੜੂਗਾ ਨਵੀਆਂ ਉਮੀਦਾਂ ਲੈ ਕੇ ਤੇ ਹੋਰ ਬਹੁਤ, ਹਨਾ।
ਜੀ,
ਫਿਰ ਦੋ ਹਜ਼ਾਰ ਪੱਚੀ ਹੈ ਜਿਹੜਾ ਸਾਲ, ਇਹ ਚੜ੍ਹਿਆ ਪੰਜਾਬੀ ਇੰਡਸਟਰੀ ਲਈ ਬਹੁਤ ਵਧੀਆ ਹੀ ਸੀ ਕਿਉਂਕਿ ਇਹ ਸਾਲ ਵਿੱਚ ਪੰਜਾਬੀ ਇੰਡਸਟਰੀ ਦੇ ਕਲਾਕਾਰਾਂ ਨੇ ਉਹ ਅਵਾਰਡ ਜਾਂ ਫਿਰ ਉਹ ਜਗ੍ਹਾ 'ਤੇ ਸ਼ੋਅ ਲਾਏ ਨੇ ਜਿੱਥੇ ਕਿ ਅੱਜ ਤੱਕ ਮਿਊਜ਼ਿਕ ਇੰਡਸਟਰੀ ਪੰਜਾਬ ਦੀ ਨਹੀਂ ਪਹੁੰਚੀ ਸੀ।
ਜੀ, ਜੀ।
ਜਿਵੇਂ ਦਿਲਜੀਤ ਦੋਸਾਂਝ, ਏ ਪੀ ਢਿੱਲੋਂ, ਇਹਨਾਂ ਨੇ ਉਹਨਾਂ ਥਾਵਾਂ 'ਤੇ ਵੀ ਸ਼ੋਅ ਲਾਏ ਨੇ ਜਿੱਥੇ ਹਾਲੇ ਤੱਕ ਪੰਜਾਬੀ ਇੰਡਸਟਰੀ ਦੇ ਕਿਸੇ ਵੀ ਕਲਾਕਾਰ ਨੇ ਸ਼ੋਅ ਨਹੀਂ ਲਾਏ ਸੀ। ਤੇ ਬਹੁਤ ਖੁਸ਼ੀ ਦਾ ਮਾਹੌਲ ਸੀ। ਜਿਵੇਂ ਹੀ ਸਮਾਂ ਬੀਤਦਾ ਗਿਆ, ਦੋ ਹਜ਼ਾਰ ਪੱਚੀ ਦੇ ਦੋ ਤਿੰਨ ਮਹੀਨੇ ਬੀਤਣ ਤੋਂ ਬਾਅਦ ਹੀ ਜਿਹੜਾ ਕਿ ਦੋ ਹਜ਼ਾਰ ਪੱਚੀ ਆਪਣਾ ਰੰਗ ਦਿਖਾਉਣ ਲੱਗ ਗਏ, ਜਿਹਦੇ ਵਿੱਚ ਆਪਾਂ ਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲਦਾ ਪਹਿਲਗਾਮ ਦਾ ਹਮਲਾ।
ਦਿਖਾਉਣ ਲੱਗ ਗਏ। ਜੀ।
ਪਹਿਲਗਾਮ ਦਾ ਹਮਲਾ ਹੁੰਦਾ ਜਿੱਥੇ ਕਿ ਮਾਸੂਮ ਜਾਨਾਂ ਜਾਂਦੀਆਂ ਨੇ।
ਜੀ ਜੀ।
ਤੇ ਉਸ ਤੋਂ ਬਾਅਦ ਦੋ ਦੇਸ਼ਾਂ ਦੇ ਵਿੱਚ ਜੰਗ ਹੁੰਦੀ ਆ, ਤੇ ਜੰਗ ਦੇ ਵਿੱਚ ਜ਼ਿਆਦਾਤਰ ਨੁਕਸਾਨ ਵੀ ਪੰਜਾਬ ਦਾ ਹੀ ਹੁੰਦਾ, ਕਿਉਂਕਿ ਇੱਕ ਬਾਰਡਰ ਸਟੇਟ ਹੋਣ ਦੇ ਕਾਰਨ ਹਮਲੇ ਤੇ ਜਿਹੜਾ ਗੋਲਾ ਬਰੂਦ ਆ ਸਾਰਾ ਪੰਜਾਬ ਦੇ ਵਿੱਚ ਹੀ ਆਉਣਾ ਸੀ। ਉਸ ਤੋਂ ਬਾਅਦ ਜਿਹੜਾ ਜੂਨ ਤੋਂ ਬਾਅਦ ਵਾਲਾ ਸਮਾਂ, ਉਹ ਉਸ ਤੋਂ ਬਾਅਦ ਹੜ੍ਹਾਂ ਦੀ ਮਾਰ ਦੇਖਣ ਨੂੰ ਮਿਲਦੀ ਆ।
ਜੀ।
ਹੜ੍ਹਾਂ ਨੇ ਬਹੁਤ ਨੁਕਸਾਨ ਕਰਿਆ ਪੰਜਾਬ ਦਾ। ਪੱਚੀ ਸੌ ਦੇ ਲਗਭਗ ਨੇੜੇ ਤੇੜੇ ਦੇ ਪਿੰਡ ਨੇ ਜਿਹੜੇ ਡੁੱਬ ਚੁੱਕੇ ਸੀ ਪਾਣੀ 'ਚ ਪੂਰੀ ਤਰ੍ਹਾਂ।
ਜੀ।
ਤੇ ਉਹਨਾਂ ਦਾ ਜਿਹੜਾ ਨੁਕਸਾਨ ਆ ਉਹਦੀ ਭਰਪਾਈ ਨਾ ਹੋਣ ਮਾਤਰ ਆ, ਕੋਈ ਉਹਨਾਂ ਦੀ ਭਰਪਾਈ ਨਹੀਂ ਕਰ ਸਕਦਾ ਸੀ, ਬਹੁਤ ਜ਼ਿਆਦਾ ਨੁਕਸਾਨ ਹੋਇਆ।
ਪਰ ਜਿਵੇਂ ਕਿ ਹਰਪ੍ਰੀਤ ਤੁਸੀਂ ਹੜ੍ਹਾਂ ਦੀ ਗੱਲ ਕੀਤੀ ਹਨਾ, ਵੀ ਇਹਦੇ ਵਿੱਚ ਮੈਂ ਕਿਹਾ ਕਿ ਬਹੁਤ ਹੀ ਹਨਾ ਹੜ੍ਹਾਂ ਨੇ ਮਤਲਬ ਲੋਕਾਂ ਨੂੰ ਬਰਬਾਦ ਕੀਤਾ, ਘਰ ਉੱਜੜ ਗਏ, ਬੜਾ ਕੁਝ ਦੇਖਣ ਨੂੰ ਮਿਲਿਆ। ਪਰ ਇੱਕ ਚੀਜ਼ ਅਸੀਂ ਸਾਰਿਆਂ ਨੇ ਦੇਖੀ ਕਿ ਜਦੋਂ ਹੜ੍ਹ ਆਏ ਤੇ ਲੋਕਾਂ ਦਾ ਹੌਸਲਾ ਨਹੀਂ ਟੁੱਟਿਆ ਹਨਾ, ਵੀ ਸਭ ਨੇ ਰੱਜ ਕੇ ਸੇਵਾ ਵੀ ਕੀਤੀ, ਲੋਕਾਂ ਤੱਕ ਲੰਗਰ ਵੀ ਪਹੁੰਚੇ, ਉਹਨਾਂ ਦੇ ਘਰ ਵੀ ਬਚਾਏ ਗਏ ਹਨਾ, ਬੜੀ ਹੀ ਮਤਲਬ ਖੁੱਲੇ ਦਿਲ ਨਾਲ ਲੋਕਾਂ ਦੀ ਮਦਦ ਕੀਤੀ ਗਈ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਤਾਂ ਹੀ ਦੇਖੋ, ਜੇ ਆਪਾਂ ਚੈਟ ਜੀ ਪੀ ਟੀ ਤੇ ਵੀ ਕੱਢੀਏ ਰੀਬਰਥ ਰੀਬਰਥ ਪੰਜਾਬ, ਤਾਂ ਉਹ ਵੀ ਇਹ ਦੱਸਦਾ ਵੀ ਪੰਜਾਬ ਜਿਹੜੀ ਸਟੇਟ ਆ ਉਹਨੇ ਕਿਸੇ ਦੀ ਬਿਨਾਂ ਹੈਲਪ ਤੋਂ ਸਟੈਂਡ ਹੋਈ ਆ।
ਜੀ। ਜੀ।
ਹੜ੍ਹਾਂ ਦੇ ਵਿੱਚ ਇੱਕ ਕਾਲ ਹੀ ਲਗਾਈ ਗਈ ਸੀਗੀ ਜ਼ਰੂਰਤਮੰਦਾਂ ਲਈ, ਤੇ ਉਹ ਸਾਡੇ ਮੀਡੀਆ ਦੇ ਮਾਧਿਅਮਾਂ ਰਾਹੀਂ ਸਾਰਿਆਂ ਤੱਕ ਪਹੁੰਚੀ, ਐਨ ਆਰ ਆਈਆਂ ਤੱਕ ਪਹੁੰਚੀ, ਤੇ ਇੰਨਾ ਰਾਸ਼ਨ ਉੱਥੇ ਪਹੁੰਚ ਗਿਆ ਜਾਂ ਹੋਰ ਸਮਾਨ, ਜਿਹਦੇ ਕਿਸੇ ਵੀ ਚੀਜ਼ ਦੀ ਹੜ੍ਹਾਂ 'ਚ ਘਾਟ ਨਹੀਂ ਹੋਈ।
ਜੀ
ਹੜ੍ਹਾਂ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਈ, ਜਿਸ ਚੀਜ਼ ਦੀ ਲੋੜ ਸੀ ਉਹ ਉੱਥੇ ਸਮੇਂ ਤੋਂ ਪਹਿਲਾਂ ਹੀ ਪਹੁੰਚ ਜਾਂਦੀ ਸੀ।
ਪਹੁੰਚ ਜਾਂਦੀ ਸੀ।
ਉੱਥੇ ਅਸੀਂ ਉੱਥੇ ਖੁਦ ਜਾ ਕੇ ਦੇਖਿਆ, ਉੱਥੇ ਰਾਸ਼ਨ ਦਾ ਇਹ ਪੱਧਰ 'ਤੇ ਪਹੁੰਚਿਆ ਹੋਇਆ ਸੀ ਕਿ ਰਾਸ਼ਨ ਸਟੋਰ ਉੱਥੇ ਸਟੋਰ ਬਣਾ ਰਹੇ ਸੀ, ਜਿਵੇਂ ਖਾਲਸਾ ਏਡ ਹੋਰ ਐਨ ਜੀ ਓ ਹੋ ਗਈਆਂ, ਉਹਨਾਂ ਨੂੰ ਸਟੋਰ ਬਣਾਉਣੇ ਪੈ ਗਏ ਸੀ ਵੀ ਇੱਕ ਦਿਨ 'ਚ ਇੰਨਾ ਬੰਦ ਨਹੀਂ ਸਕਦੇ ਸੀ, ਇੰਨਾ ਉੱਥੇ ਸਮਾਨ ਪਹੁੰਚ ਰਿਹਾ ਸੀ।
ਜੀ। ਹਰਪ੍ਰੀਤ ਜੀ, ਹੁਣ ਗੱਲ ਕਰੀਏ ਤਾਂ ਪੰਜਾਬੀ ਇੰਡਸਟਰੀ ਦੀ, ਜਿਸ ਦਾ ਬੜਾ ਹੀ ਉੱਚਾ ਨਾਂ ਹੈ ਹਨਾ, ਤੇ ਇਸ ਵਿੱਚ ਕੁਝ ਅਜਿਹੀਆਂ ਸ਼ਖਸੀਅਤਾਂ ਨੇ ਜਿਹੜੀਆਂ ਬੜੇ ਹੀ ਉੱਚੇ ਦਰਜੇ ਤੇ ਨੇ, ਤੇ ਪੰਜਾਬੀ ਇੰਡਸਟਰੀ ਮਤਲਬ ਇੰਨੇ ਮਹਾਨ ਕਲਾਕਾਰਾਂ ਨਾਲ ਭਰੀ ਹੋਈ ਹੈ, ਤੇ ਇਸ ਨੂੰ ਕਿਸ ਤਰ੍ਹਾਂ ਨਜ਼ਰ ਲੱਗੀ? ਜਿਵੇਂ ਕਿ ਸਾਡੇ ਮਹਾਨ ਕਲਾਕਾਰ ਸਾਡੇ ਵਿੱਚ, ਅਸੀਂ ਉਹਨਾਂ ਨੂੰ ਬਚਪਨ ਤੋਂ ਦੇਖਦੇ ਆਏ ਹਾਂ, ਜਸਵਿੰਦਰ ਭੱਲਾ ਜੀ ਹਨਾ, ਜਿਨ੍ਹਾਂ ਨੇ ਆਪਣੇ ਬਚਪਨ ਤੋਂ ਲੈ ਕੇ ਆਪਣੇ ਜਵਾਨੀ ਟਾਈਮ 'ਚ ਆ ਕੇ ਤੇ ਹੁਣ ਤੱਕ ਇੰਨੀ ਮਿਹਨਤ ਕੀਤੀ ਕਿ ਉਹਨਾਂ ਨੇ ਇੰਨਾ ਸੋਹਣਾ ਨਾਂ ਕਮਾਇਆ। ਤੇ ਜਦੋਂ ਸਾਨੂੰ ਉਹਨਾਂ ਦੇ ਦੇਹਾਂਤ ਦਾ ਪਤਾ ਲੱਗਦਾ ਹੈ ਕਿ ਉਹ ਹੁਣ ਸਾਡੇ ਵਿੱਚ ਮੌਜੂਦ ਹੀ ਨਹੀਂ ਹਨ ਹਨਾ, ਤੇ ਉਸ ਦਾ ਕਿੰਨਾ ਮਤਲਬ ਉਸ ਤੇ ਕੀ ਪ੍ਰਭਾਵ ਪਿਆ, ਤੇ ਜਸਵਿੰਦਰ ਭੱਲਾ ਜੀ ਬਾਰੇ ਤੁਸੀਂ ਕੀ ਜਾਣਦੇ ਹੋ?
ਪਹਿਲਾਂ ਤਾਂ ਹੀ ਤੁਸੀਂ ਗੱਲ ਕਰੀ ਆ ਵੀ ਪੰਜਾਬੀ ਇੰਡਸਟਰੀ ਨੂੰ ਨਜ਼ਰ ਕਿੱਥੋਂ ਲੱਗੀ।
ਜੀ।
ਜਿਹੜੀ ਹੜ੍ਹਾਂ ਦੀ ਮਾਰ ਪਈ ਸੀ, ਹੜ੍ਹਾਂ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਕਿ ਯੋਗਦਾਨ, ਲੀਡਰਾਂ ਤੋਂ ਵੀ ਵੱਧ ਕੇ ਯੋਗਦਾਨ ਸੀਗਾ ਪੰਜਾਬੀ ਇੰਡਸਟਰੀ।
ਜੀ ਬਿਲਕੁਲ।
ਉੱਥੇ ਜਿਹੜੇ ਕਲਾਕਾਰ ਉੱਥੇ ਨਹੀਂ ਪਹੁੰਚੇ ਜਾਂ ਆਪਣੇ ਜਿਹੜੇ ਕਲਾਕਾਰ ਉੱਥੇ ਨਹੀਂ ਪਹੁੰਚ ਸਕੇ, ਫੋਰਨ ਸੀਗੇ, ਉਹ ਵੀ ਐਨ ਜੀ ਓਜ਼ ਨਾਲ ਕੰਟੈਕਟ ਕਰਕੇ ਆਪਣੀ ਸੇਵਾ ਜਿਹੜੀ ਕਰ ਰਹੇ ਸੀਗੇ ਤੇ ਉਹ ਟਾਈਮ ਸਿਰ ਉੱਥੇ ਪਹੁੰਚੇ ਵੀ ਨੇ। ਹਾਲਾਤ ਥੋੜ੍ਹੇ ਸੁਧਰ ਗਏ, ਉਸ ਤੋਂ ਬਾਅਦ ਉਹ ਪਹੁੰਚੇ ਆਪਣਾ ਟਾਈਮ ਕੱਢ ਕੇ, ਤੇ ਕਈ ਕਲਾਕਾਰ ਨੇ ਜਿਹੜੇ ਪੰਦਰਾਂ ਪੰਦਰਾਂ ਦਿਨ ਪਾਣੀ ਦੇ ਵਿੱਚ ਰਹੇ ਵੀ ਨੇ, ਸੇਵਾ ਕਰਦੇ ਰਹੇ ਨੇ, ਉੱਥੇ ਮੌਜੂਦ ਰਹੇ ਨੇ।
ਜੀ।
ਪੰਜਾਬੀ ਇੰਡਸਟਰੀ ਨੇ ਸਭ ਤੋਂ ਵੱਧ ਯੋਗਦਾਨ ਆ ਜਿਹੜਾ ਮੇਰੇ ਹਿਸਾਬ ਨਾਲ ਹੜ੍ਹਾਂ ਦੇ ਵਿੱਚ ਪੰਜਾਬੀ ਇੰਡਸਟਰੀ ਦਾ ਹੀ ਆ, ਕਿਉਂਕਿ ਕਲਾਕਾਰਾਂ ਨੇ ਸਾਇਲੈਂਟਲੀ ਬਹੁਤ ਸੇਵਾ ਕਰੀ ਆ।
ਕਰੀ ਜੀ। ਤੇ ਵੀ ਅ, ਸਵਾਲ ਮੇਰਾ ਹਰਪ੍ਰੀਤ ਉਹੀ ਤੁਹਾਡੇ ਤੋਂ ਵੀ ਜਸਵਿੰਦਰ ਭੱਲਾ ਜੀ ਹਨਾ ਸਾਡੇ ਵਿੱਚ ਨਹੀਂ ਰਹੇ ਹਨਾ, ਉਹ ਸ਼ਖਸੀਅਤ ਇੰਨੀ ਸੋਹਣੀ ਸੀ ਤੇ ਉਹ ਮਤਲਬ ਸਾਨੂੰ ਛੱਡ ਕੇ ਚਲੇ ਗਏ, ਤੇ ਉਸ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ ਜੀ, ਜਸਵਿੰਦਰ ਭੱਲਾ ਜੀ ਬਾਰੇ ਵੈਸੇ ਤਾਂ ਦੱਸਣਾ ਜਿਹੜਾ ਇੰਨੇ ਥੋੜ੍ਹੇ ਟਾਈਮ ਦੇ ਵਿੱਚ ਦੱਸ ਨਹੀਂ ਸਕਦੇ।
ਜੀ।
ਉਹਨਾਂ ਨੇ ਆਪਣੀ ਜ਼ਿੰਦਗੀ 'ਚ ਬਹੁਤ ਕੁਝ ਕਰਿਆ। ਉਹ ਪਹਿਲਾਂ ਪ੍ਰੋਫੈਸਰ ਸੀਗੇ ਆਪਣਾ ਐਗਰੀਕਲਚਰ ਐਗਰੀਕਲਚਰ ਲੁਧਿਆਣਾ ਯੂਨੀਵਰਸਿਟੀ 'ਚ।
ਜੀ।
ਉਸ ਤੋਂ ਬਾਅਦ ਉਹ ਆਪਣਾ ਇੰਡਸਟਰੀ ਦੇ ਵਿੱਚ ਆਏ। ਇੰਡਸਟਰੀ ਦੇ ਵਿੱਚ ਜਿਹੜੀ ਉਹਨਾਂ ਦਾ ਇੱਕ ਅਲੱਗ ਹੀ ਪਹਿਚਾਣ ਸੀਗੀ, ਉਹਨਾਂ ਨੂੰ ਇੱਕ ਵੱਖਰੇ ਹਿਸਾਬ ਨਾਲ ਦੇਖਿਆ ਜਾਂਦਾ ਸੀ, ਕਿਉਂਕਿ ਜਿਹੜਾ ਉਹਨਾਂ ਦਾ ਕੰਮ ਸੀ ਉਹ ਇੰਡਸਟਰੀ ਦਾ ਕੋਈ ਆਰਟਿਸਟ ਨਹੀਂ ਕਰ ਸਕਦਾ ਸੀਗਾ।
ਬਿਲਕੁਲ।
ਜਾਂ ਜੇ ਉਹ ਕੋਮੇਡੀ ਲਾਈਨ 'ਚ ਸੀਗੇ ਤਾਂ ਜਿਹੜੇ ਕਾਮੇਡੀਅਨ ਐਕਟਰ ਨੇ ਉਹ ਵੀ ਉਹਨਾਂ ਨੂੰ ਆਪਣਾ ਉਸਤਾਦ ਮੰਨਦੇ ਸੀ ਉਸ ਲਾਈਨ 'ਚ।
ਜੀ।
ਤੇ ਜਸਵਿੰਦਰ ਭੱਲਾ ਜੀ ਨੇ ਜਿਹੜੀ ਜਿਹੜੀ ਮੂਵੀਜ਼ 'ਚ ਜਾਂ ਸ਼ੋਰਟ ਫਿਲਮਾਂ 'ਚ, ਸ਼ੋਰਟ ਛੋਟੇ ਛੋਟੇ ਸ਼ੋਰਟ ਵੀ ਆਪਾਂ ਵੀਡੀਓਜ਼ ਦੇਖਦੇ, ਇੰਸਟਾਗ੍ਰਾਮ 'ਤੇ ਰੀਲਾਂ ਬਹੁਤ ਚੱਲਦੀਆਂ ਨੇ, ਤੇ ਮੈਂ ਇਹ ਚੀਜ਼ ਨਹੀਂ ਦੇਖੀ ਵੀ ਜਿਸਦੇ ਵਿੱਚ ਜਸਵਿੰਦਰ ਭੱਲਾ ਜੀ ਹੋਣ ਤੇ ਉਹ ਹਿੱਟ ਨਾ ਹੋਵੇ।
ਜੀ। ਹੁਣ ਜਿਵੇਂ ਕਿ ਅ, ਹਰਪ੍ਰੀਤ ਤੁਹਾਨੂੰ ਪਤਾ ਹੀ ਹੈ ਕਿ ਇਹ ਕਲਾਕਾਰ ਅਜਿਹੇ ਨੇ ਜਿਨ੍ਹਾਂ ਦੀ ਪਹਿਚਾਣ ਬਹੁਤ ਸੋਹਣੀ ਤੇ ਵੱਡੀ ਹੈ, ਬਟ ਇਹ ਸਾਡੇ ਚੋਂ ਰੁਖਸਤ ਹੋ ਗਏ ਹਨਾ। ਹੁਣ ਜੇ ਗੱਲ ਕਰਦੇ ਹਾਂ ਤੇ ਸਚਿਨ ਆਹੂਜਾ ਜੀ, ਜਿਨ੍ਹਾਂ ਦੇ ਪਿਤਾ ਪਿਤਾ ਜੀ ਅ, ਚਰਨਜੀਤ ਆਹੂਜਾ ਜੀ, ਜੋ ਕਿ ਮਿਊਜ਼ਿਕ ਕੰਪੋਜ਼ਰ ਨੇ ਹਨਾ। ਸੰਗੀਤ ਦੀ ਦੁਨੀਆ ਇੱਕ ਅਜਿਹੀ ਦੁਨੀਆ ਹੈ ਜਿਹਦੀ ਵੱਖਰੀ ਪਛਾਣ ਹੈ ਹਨਾ। ਸੰਗੀਤ ਅਜਿਹਾ ਮਾਹੌਲ ਬਣਾ ਦਿੰਦਾ ਹੈ, ਇੰਨਾ ਸੋਹਣਾ ਹੁੰਦਾ ਹੈ ਸੰਗੀਤ ਕਿ ਲੋਕ ਉਹਦੇ ਤੋਂ ਇੰਨੇ ਪ੍ਰਭਾਵਿਤ ਹੁੰਦੇ ਨੇ ਕਿ ਉਹਨੂੰ ਇੰਨੇ ਪਿਆਰ ਨਾਲ ਸੁਣਦੇ ਨੇ। ਚਰਨਜੀਤ ਆਹੂਜਾ ਜੀ ਨੇ ਆਪਣੀ ਲਾਈਫ 'ਚ ਕੀ ਕੀ ਕੀਤਾ ਹਨਾ, ਤੇ ਜਦੋਂ ਉਹਨਾਂ ਦਾ ਦੇਹਾਂਤ ਹੋਇਆ ਤੇ ਲੋਕਾਂ ਨੂੰ ਮਤਲਬ ਕਿੱਦਾਂ ਸਦਮਾ ਪਹੁੰਚਿਆ, ਹਰਪ੍ਰੀਤ ਤੁਹਾਡਾ ਕੀ ਕਹਿਣਾ ਹੈ ਉਹਦੇ 'ਚ?
ਦੇਖੋ ਜੀ, ਜਸਵਿੰਦਰ ਭੱਲਾ ਜੀ ਦੀ ਹਲੇ ਦੇਹਾਂਤ ਦਾ ਜਿਹੜਾ ਚੱਲ ਰਿਹਾ ਸੀਗਾ, ਉਹ ਤੋਂ ਦੋ ਤਿੰਨ ਦਿਨ ਬਾਅਦ ਇਹ ਆਹੂਜਾ ਸਰ ਦੀ ਡੈਥ ਹੋ ਜਾਂਦੀ ਆ।
ਜੀ। ਜੀ।
ਤੇ ਫਿਰ ਉੱਧਰ ਦਾ ਵੀ ਸਾਰਿਆਂ ਨੂੰ ਪਤਾ ਲੱਗਦਾ। ਪਹਿਲਾਂ ਹੀ ਲੋਕ ਬਹੁਤ ਦੁਖੀ ਸੀਗੇ ਤੇ ਹੋਰ ਦੁਖੀ ਹੋ ਜਾਂਦੇ ਨੇ। ਤੇ ਮੈਂ ਇਹ ਦੱਸਣਾ ਚਾਹੂੰਗਾ ਕਿ ਆਹੂਜਾ ਸਰ ਨੂੰ ਜਿਹੜੇ ਕਿ ਕਿਉਂਕਿ ਉਹ ਔਨ ਕੈਮਰਾ ਘੱਟ ਆਉਂਦੇ ਸੀਗੇ ਤਾਂ ਉਹਨਾਂ ਨੂੰ ਬਹੁਤ ਘੱਟ ਲੋਕ ਜਾਣਦੇ ਨੇ।
ਜੀ।
ਉਹਨਾਂ ਨੂੰ ਬਾਈ ਫੇਸ ਨਹੀਂ ਜਾਣਦੇ, ਪਰ ਉਹਨਾਂ ਦੇ ਕੰਮ ਨੂੰ ਦੁਨੀਆ ਜਾਣਦੀ ਹੈ, ਕਿਉਂਕਿ ਉਹਨਾਂ ਦਾ ਕੰਮ ਕੁਝ ਇਸ ਤਰ੍ਹਾਂ ਦਾ ਸੀਗਾ।
ਜਾਣਦੇ।
ਮਿਊਜ਼ਿਕ ਦਾ ਹਰੇਕ ਬੰਦੇ ਦੀ ਜ਼ਿੰਦਗੀ 'ਚ ਰਿਲੇਟ ਕਰਦਾ। ਜਿਹੜਾ ਬੰਦੇ ਨੂੰ ਮਿਊਜ਼ਿਕ ਨਹੀਂ ਵੀ ਪਸੰਦ, ਉਹਨੂੰ ਵੀ ਮਿਊਜ਼ਿਕ ਕਿਸੇ ਨਾ ਕਿਸੇ ਟਾਈਮ ਤਾਂ ਸੁਣਦਾ ਹੀ ਹੈ, ਜਦੋਂ ਸੈਡ ਹੁੰਦਾ ਸੈਡ ਮਿਊਜ਼ਿਕ ਸੁਣਦਾ।
ਜੀ।
ਤਾਂ ਹਰੇਕ ਬੰਦਾ ਮੇਰੇ ਹਿਸਾਬ ਨਾਲ ਮਿਊਜ਼ਿਕ ਨਾਲ ਜਿਹੜਾ ਯੂਜ਼ ਕਰਦਾ ਹੀ ਆ।
ਜੀ। ਉਹ ਹੁਣ ਹਰਪ੍ਰੀਤ, ਜਿਵੇਂ ਕਿ ਅ, ਤੁਹਾਨੂੰ ਵੀ ਪਤਾ ਹੈ ਕਿ ਹਨਾ ਜਸਵਿੰਦਰ ਭੱਲਾ ਸਰ ਦੀ ਗੱਲ ਕਰੀਏ ਤਾਂ ਮੀਨਸ ਉਹ ਡਾਇਬਟਿਕ ਪੇਸ਼ੈਂਟ ਵੀ ਸੀਗੇ ਹਨਾ, ਤੇ ਵੀ ਉਹ ਇੰਨੇ ਮਤਲਬ ਸ਼ੁਰੂ ਤੋਂ ਹੀ ਆਪਣੀ ਹੈਲਥ ਦਾ ਧਿਆਨ ਰੱਖਣ ਵਾਲੇ, ਤੇ ਚਰਨਜੀਤ ਸਰ ਦਾ ਵੀ ਉਸ ਤੋਂ ਬਾਅਦ ਦੇਹਾਂਤ ਹੋ ਜਾਂਦਾ ਹੈ। ਕੀ ਮਤਲਬ ਹੈ ਕਿ ਸਾਡੀ ਹੈਲਥ ਵਿੱਚ ਹੀ ਐਦਾਂ ਦਾ, ਸਾਡਾ ਖਾਣਾ ਪੀਣਾ ਹੀ ਉੱਦਾਂ ਦਾ ਹੋ ਗਿਆ ਹੈ ਵੀ ਜੋ ਅਸੀਂ ਹੁਣ ਇੰਨਾ ਸਰਵਾਈਵ ਨਹੀਂ ਕਰ ਪਾ ਰਹੇ? ਉਹ ਤਾਂ ਮਤਲਬ ਇੱਕ ਅਜਿਹੇ ਕਲਾਕਾਰ ਨੇ ਕਿ ਜਿਨ੍ਹਾਂ ਨੇ ਸ਼ੁਰੂ ਤੋਂ ਹੀ ਇੰਨੀ ਮਿਹਨਤ ਕੀਤੀ, ਇੰਨਾ ਸੰਘਰਸ਼ ਕੀਤਾ ਤੇ ਅੱਜ ਉਹ ਇੱਥੇ ਪਹੁੰਚੇ। ਤੇ ਅੱਜ ਕੱਲ੍ਹ ਦੀ ਪੀੜ੍ਹੀ ਐਦਾਂ ਹੈ ਵੀ ਨੌਜਵਾਨ ਪੀੜ੍ਹੀ ਲਈ ਤੁਸੀਂ ਕੀ ਕਹਿਣਾ ਚਾਹੋਗੇ ਵੀ ਸਾਨੂੰ ਆਪਣੀ ਹੈਲਥ ਬਾਰੇ ਕੀ ਸੋਚਣਾ ਚਾਹੀਦਾ ਤੇ ਕਿੱਦਾਂ ਰੱਖਣੀ ਚਾਹੀਦੀ ਹੈ?
ਖਾਣ ਪੀਣ ਦਾ ਤਾਂ ਜੇ ਆਪਾਂ ਗੱਲ ਕਰੀਏ ਖਾਣ ਪੀਣ ਦੀ, ਤਾਂ ਤੁਹਾਨੂੰ ਪਤਾ ਹੀ ਹੈ ਕਿ ਹਰੇਕ ਚੀਜ਼ ਦੇ ਵਿੱਚ ਜਿਹੜੀ ਮਿਲਾਵਟ ਆ।
ਜੀ।
ਹਰੇ ਕੋਈ ਚੀਜ਼ ਆਪਾਂ ਨੂੰ ਪਿਓਰ ਨਹੀਂ ਮਿਲਦੀ। ਜੇ ਆਪਾਂ ਘਰੇ ਵੀ ਮਤਲਬ ਕਿ ਜਿਵੇਂ ਘਰ ਦਾ ਦੁੱਧ ਹੋ ਗਿਆ, ਇਹ ਚੀਜ਼ਾਂ ਤੋਂ ਆਪਾਂ ਜਿਹੜੇ ਅਲੱਗ ਹੋ ਗਏ, ਦੂਰ ਹੋ ਗਏ ਆਪਾਂ ਇਹ ਚੀਜ਼ਾਂ ਤੋਂ, ਕਿਉਂਕਿ ਕੋਈ ਮਿਹਨਤ ਨਹੀਂ ਕਰਨੀ ਚਾਹੁੰਦਾ ਹੈਗਾ।
ਬਿਲਕੁਲ।
ਹਰੇਕ ਚੀਜ਼ ਆਪਾਂ ਨੂੰ ਬਣੀ ਬਣਾਈ ਚਾਹੀਦੀ ਆ, ਤੇ ਬਣੀ ਬਣਾਈ ਬਣੀ ਬਣਾਈ ਤਾਂ ਚਾਹੀਦੀ ਆ, ਤੇ ਉਸ ਤੋਂ ਬਾਅਦ ਆਪਾਂ ਨੂੰ ਚਾਹੀਦਾ ਵੀ ਇਹ ਖਰਾਬ ਨਾ ਹੋਵੇ।
ਜੀ ਬਿਲਕੁਲ।
ਹੁਣ ਇੱਕ ਦਾਲ ਸਬਜ਼ੀ ਹੈ ਜਿਹੜੀ ਰੋਜ਼ ਬਣਨੀ ਆ, ਇੱਕ ਨੂੰ ਆਪਾਂ ਕਹਿੰਦੇ ਹਾਂ ਵੀ ਚਲੋ ਦੋ ਤਿੰਨ ਦਿਨ ਖਰਾਬ ਹੀ ਨਾ ਹੋਵੇ, ਚੱਲੀ ਜਾਵੇ।
ਬਿਲਕੁਲ।
ਇਹ ਚੀਜ਼ਾਂ ਨੇ ਜਿਹੜਾ ਆਪਾਂ ਨੂੰ ਖਰਾਬ ਕਰਿਆ।
ਬਿਲਕੁਲ।
ਜਿਹੜਾ ਆਪਾਂ ਫਰਿੱਜ ਦਾ ਇਸਤੇਮਾਲ ਉਹ ਚੀਜ਼ਾਂ ਲਈ ਨਹੀਂ ਸੀਗਾ, ਮੇਨ ਫਰਿੱਜ ਦਾ ਇਸਤੇਮਾਲ ਆਇਆ ਸੀਗਾ ਮੈਡੀਸਿਨਸ ਲਈ।
ਜੀ।
ਆਪਾਂ ਫਰਿੱਜ ਨੂੰ ਆਪਣੀ ਰਸੋਈ ਦੇ ਸਮਾਨ ਲਈ ਯੂਜ਼ ਕਰਨ ਲੱਗ ਗਏ, ਤੇ ਚਲੋ ਯੂਜ਼ ਕਰਨ ਲੱਗ ਗਏ ਤਾਂ ਅਲੱਗ ਗੱਲ ਆ, ਪਰ ਜਿਹੜੀ ਚੀਜ਼ਾਂ ਲਈ ਜਿਹੜੀ ਚੀਜ਼ਾਂ ਨਹੀਂ ਵੀ ਯੂਜ਼ ਕਰਨੀਆਂ ਹੁੰਦੀਆਂ, ਆਪਾਂ ਉਹ ਵੀ ਫਰਿੱਜ ਰਾਹੀਂ ਯੂਜ਼ ਕਰਦੇ ਹਾਂ, ਜੋ ਆਪਾਂ ਨੂੰ ਖਰਾਬ ਕਰਦੀਆਂ ਨੇ।
ਨੇ ਬਿਲਕੁਲ।
ਆਪਾਂ ਨੂੰ ਆਪਣੇ ਨੌਜਵਾਨਾਂ ਨੂੰ ਇਹ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ, ਵੱਧ ਤੋਂ ਵੱਧ ਨੌਲੇਜ। ਅੱਜ ਤਾਂ ਸੋਸ਼ਲ ਮੀਡੀਆ 'ਤੇ ਫੇਕ ਵੀ ਬਹੁਤ ਮਿਲਦਾ, ਪਰ ਨੌਲੇਜ ਵੀ ਜਿਹੜੀ ਬਹੁਤ ਮਿਲਦੀ ਆ।
ਮਿਲਦੀ ਹੈ।
ਸਾਨੂੰ ਸਹੀ ਵਾਲੇ ਰਸਤੇ ਵੱਲ ਜਾਣਾ ਚਾਹੀਦਾ।
ਜਾਣਾ ਚਾਹੀਦਾ। ਹਰਪ੍ਰੀਤ, ਤੁਸੀਂ ਬੜੀ ਸੋਹਣੀ ਗੱਲ ਕਹੀ ਕਿ ਨੌਜਵਾਨ ਪੀੜ੍ਹੀ ਨੂੰ ਸਮਝਣਾ ਚਾਹੀਦਾ ਹੈ ਹਨਾ, ਕਿ ਅੱਜ ਕੱਲ੍ਹ ਲੋਕਾਂ ਦੀ ਸਿਹਤ ਸੰਬੰਧੀ ਐਦਾਂ ਦੀ ਪ੍ਰੋਬਲਮਸ, ਇਸ਼ੂਜ਼ ਆ ਰਹੇ ਨੇ ਕਿ ਲੋਕਾਂ ਦੀ ਉਮਰ ਬੜੀ ਹੀ ਘਟਦੀ ਜਾ ਰਹੀ ਹੈ। ਅੱਜ ਕੱਲ੍ਹ ਛੋਟੇ ਛੋਟੇ ਬੱਚਿਆਂ ਨੂੰ ਹਨਾ ਘੱਟ ਉਮਰ ਵਿੱਚ ਹੀ ਹਾਰਟ ਅਟੈਕਸ ਜਾਂ ਕੋਈ ਨਾ ਕੋਈ ਬਿਮਾਰੀਆਂ ਲੱਗ ਜਾਂਦੀਆਂ ਨੇ, ਜੋ ਕਿ ਬਹੁਤ ਗਲਤ ਹੈ ਸਾਡੇ ਸਰੀਰ ਲਈ। ਤੇ ਹੁਣ ਹਰਪ੍ਰੀਤ, ਜੇ ਗੱਲ ਕਰੀਏ ਤਾਂ ਅ, ਮਾਵਾਂ ਹਨਾ, ਮਾਂ ਇੱਕ ਬੜਾ ਹੀ ਸੋਹਣਾ ਸ਼ਬਦ ਹੈ ਜਿਹੜੀ ਆਪਣੇ ਬੱਚੇ ਨੂੰ ਨੌ ਮਹੀਨੇ ਕੁੱਖ ਵਿੱਚ ਰੱਖਦੀ ਹੈ ਤੇ ਆਪਣੇ ਬੱਚੇ ਨੂੰ ਪਾਲ ਕੇ ਹਨਾ ਵੱਡਾ ਕਰਦੀ ਹੈ। ਜਿਵੇਂ ਕਿ ਸਾਨੂੰ ਪਤਾ ਲੱਗਿਆ ਕਿ ਅ, ਸਾਡੇ ਪੰਜਾਬ ਦੇ ਮਸ਼ਹੂਰ ਗਾਇਕ ਰਾਜਵੀਰ ਜਵੰਦਾ, ਜਿਨ੍ਹਾਂ ਦਾ ਹਾਲਾਂ 'ਚ ਦੇਹਾਂਤ ਹੋਇਆ ਹਨਾ, ਸਾਨੂੰ ਬਹੁਤ ਹੀ ਦੁੱਖ ਲੱਗਿਆ ਇਹ ਖਬਰ ਸੁਣ ਕੇ। ਇੱਕ ਮਾਂ ਜਿਹੜੀ ਆਪਣੇ ਬੱਚੇ ਨੂੰ ਇੰਨਾ ਪਿਆਰ ਕਰਦੀ ਹੈ, ਪਿਆਰ ਨਾਲ ਪਲੋਸਦੀ ਹੈ, ਤੇ ਜੇ ਉਹਦਾ ਪੁੱਤ ਉਹਦੀਆਂ ਅੱਖਾਂ ਤੋਂ ਦੂਰ ਹੋ ਜਾਏ ਹਨਾ, ਉਸਦਾ ਦੇਹਾਂਤ ਹੋ ਜਾਏ, ਤੇ ਸਾਨੂੰ ਬਹੁਤ ਹੀ ਬੁਰਾ ਫੀਲ ਹੁੰਦਾ ਹੈ, ਬਹੁਤ ਬੁਰਾ ਲੱਗਦਾ ਹੈ। ਤੇ ਜਿਵੇਂ ਕਿ ਰਾਜਵੀਰ ਜਵੰਦਾ ਜੀ ਦਾ ਸਾਨੂੰ ਸੁਣਨ ਨੂੰ ਮਿਲਿਆ ਕਿ ਉਹ ਉਹ ਅ, ਗਾਇਕ ਹੋਣ ਦੇ ਨਾਲ ਨਾਲ ਬਾਈਕ ਰਾਈਡਰ ਵੀ ਸੀ ਹਨਾ। ਤੇ ਪਹਿਲਾਂ ਸਾਨੂੰ ਪਤਾ ਲੱਗਿਆ ਕਿ ਉਹਨਾਂ ਨੇ ਪੰਜਾਬ ਪੁਲਿਸ ਵਿੱਚ ਵੀ ਕਾਫੀ ਟਾਈਮ ਡਿਊਟੀ ਕੀਤੀ ਹੈ ਹਨਾ। ਤੇ ਕੀ ਜਿਹੜੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ, ਇਹ ਬਾਈਕ ਰਾਈਡਿੰਗ ਦੇ ਬੜੇ ਸ਼ੌਕੀਨ ਨੇ ਹਨਾ, ਬਾਈਕ ਰਾਈਡਿੰਗ ਕਰਦੇ। ਤੁਸੀਂ ਰਾਜਵੀਰ ਜਵੰਦਾ ਬਾਰੇ ਕੀ ਜਾਣਦੇ ਹੋ ਤੇ ਉਹਨਾਂ ਦਾ ਦੇਹਾਂਤ ਕਿੱਦਾਂ ਹੋਇਆ, ਮਤਲਬ ਤੁਹਾਨੂੰ ਕੀ ਕੀ ਪਤਾ ਲੱਗਦਾ ਹੈ?
ਦੇਖੋ ਜੀ, ਜਿਵੇਂ ਤੁਸੀਂ ਪਹਿਲਾਂ ਉਹਨਾਂ ਦੇ ਮਦਰ ਦੀ ਗੱਲ ਕਰੀ ਤਾਂ ਮੈਂ ਉਹਨਾਂ ਦੀ ਮਦਰ ਨੂੰ ਪਹਿਲਾਂ ਤਾਂ ਬਹੁਤ ਘੱਟ ਮੈਂ ਦੇਖਿਆ ਨਹੀਂ ਸੀਗਾ।
ਜੀ।
ਮਤਲਬ ਜਦੋਂ ਉਹਨਾਂ ਦਾ ਐਕਸੀਡੈਂਟ ਹੁੰਦਾ ਤੇ ਉਹ ਵੈਂਟੀਲੇਟਰ 'ਤੇ ਸੀਗੇ, ਉਹਨਾਂ ਦੀ ਮਦਰ ਔਨ ਕੈਮਰਾ ਉਦੋਂ ਹੀ ਜ਼ਿਆਦਾ ਆਏ ਨੇ ਤੇ ਉਹ ਵੀ ਉਹ ਸੇਵਾ ਕਰ ਰਹੇ ਸੀ ਉੱਥੇ ਹਸਪੀਟਲ ਦੇ ਬਾਹਰ। ਜਿੰਨੇ ਦਿਨ ਉਹ ਐਡਮਿਟ ਰਹੇ ਨੇ, ਉਨੇ ਦਿਨ ਉਹਨਾਂ ਨੇ ਹਸਪੀਟਲ ਦੇ ਬਾਹਰ ਲੰਗਰ ਲਾ ਕੇ ਰੱਖੇ।
ਜੀ।
ਤੇ ਜਿਹੜੇ ਕਿ ਰਾਜਵੀਰ ਜਵੰਦਾ ਜੀ ਨੂੰ ਸਨੈਪਚੈਟ 'ਤੇ ਦੇਖਦੇ ਸੀਗੇ, ਉਹ ਸਨੈਪਚੈਟ 'ਤੇ ਅਕਸਰ ਆਪਣੀ ਮਾਤਾ ਜੀ ਨਾਲ ਫੋਟੋ ਵੀਡੀਓਜ਼ ਪਾਉਂਦੇ ਰਹਿੰਦੇ ਸੀਗੇ। ਤੇ ਜਿੰਨਾ ਕੁ ਮੈਂ ਜਵੰਦਾ ਜੀ ਬਾਰੇ ਜਾਣਦਾ, ਉਹ ਖੁੱਲ੍ਹ ਕੇ ਜ਼ਿੰਦਗੀ ਜਿਉਣ ਵਾਲੇ ਇਨਸਾਨ ਸੀਗੇ ਤੇ ਉਹ ਆਪਣੇ ਸ਼ੌਂਕਾਂ ਨੂੰ ਪੂਰਾ ਕਰਦੇ ਸੀਗੇ।
ਜੀ।
ਉਹਨਾਂ ਦੀ ਤੁਸੀਂ ਕਈ ਵੀਡੀਓ ਦੇਖੀ ਹੋਣੀ ਆ, ਪੈਰਾਗਲਾਈਡਿੰਗ ਕਰਦੇ ਨੇ ਤੇ ਕਾਰਸ ਦੇ ਨਾਲ ਸਟੰਟ ਕਰਦੇ ਨੇ, ਬਾਈਕ ਰਾਈਡਿੰਗ ਦਾ ਜਿਹੜਾ ਉਹਨਾਂ ਨੂੰ ਕਾਫੀ ਸ਼ੌਂਕ ਸੀਗਾ।
ਜੀ ਜੀ।
ਉਹਨਾਂ ਦਾ ਐਕਸੀਡੈਂਟ ਹੁੰਦਾ, ਉਹ ਜਿਹੜੇ ਕਿੱਟ ਵੀ ਉਹਨਾਂ ਦੇ ਜਿਹੜੀ ਜਿਹੜੀ ਕਿੱਟ ਉਹਨਾਂ ਨੇ ਪਾਈ ਹੋਈ ਸੀਗੀ, ਉਹ ਵੀ ਕਿੱਟ ਉਹਨਾਂ ਨੇ ਬਾਹਰੋਂ ਮੰਗਾਈ ਹੋਈ ਸੀ ਤੇ ਨਿਊਜ਼ 'ਚ ਕਿਹਾ ਜਾ ਰਿਹਾ ਵੀ ਅਣਗਹਿਲੀ ਕਰੀ ਆ ਜਾਂ ਬਹੁਤ ਗੱਲਾਂ ਹੁੰਦੀਆਂ ਨੇ।
ਜੀ। ਹਰਪ੍ਰੀਤ, ਸਾਨੂੰ ਇਹ ਸੁਣਨ ਨੂੰ ਮਿਲਿਆ ਕਿ ਜਦੋਂ ਮਤਲਬ ਉਹ ਬਾਈਕ ਰਾਈਡਿੰਗ ਦੇ ਤਾਂ ਜਿਵੇਂ ਉਹ ਬੜੇ ਸ਼ੌਕੀਨ ਸੀ, ਹਨਾ, ਤੇ ਹਾਂ ਤੁਸੀਂ ਗੱਲ ਕੀਤੀ ਕਿ ਜੋ ਗੇਅਰ ਕਿਟਸ ਹੁੰਦੀਆਂ ਉਹ ਵੀ ਮਤਲਬ ਉਹਨਾਂ ਦੀ ਬਾਹਰ ਦੀ ਸੀ, ਮਹਿੰਗੀ ਸੀ, ਹਨਾ, ਵੀ ਵਧੀਆ ਸੇਫਟੀ ਲਈ ਮਤਲਬ ਆਪਣਾ ਪੂਰੀ ਸੇਫਟੀ ਨੂੰ ਧਿਆਨ ਰੱਖ ਕੇ ਚੱਲਦੇ ਸੀਗੇ। ਪਰ ਹਰਪ੍ਰੀਤ, ਇਹ ਗੱਲ ਇੱਥੇ ਆਉਂਦੀ ਹੈ ਕਿ ਜਿਵੇਂ ਸਾਨੂੰ ਇਹ ਸੁਣਨ ਨੂੰ ਮਿਲਿਆ ਕਿ ਮਤਲਬ ਜਦੋਂ ਜਾ ਰਹੇ ਸੀ ਤੇ ਅੱਗੇ ਕਈ ਪਸ਼ੂ ਦੇਖੇ ਸਾਨੂੰ, ਅਵਾਰਾ ਪਸ਼ੂ ਦੇਖੇ, ਜਿਹਦੇ ਕਾਰਨ ਉਹਨਾਂ ਦਾ ਐਕਸੀਡੈਂਟ ਹੋਇਆ। ਕਿ ਐਕਸੀਡੈਂਟ ਇੰਨਾ ਬੁਰੀ ਤਰ੍ਹਾਂ ਹੋਇਆ ਕਿ ਰਾਜਵੀਰ ਜਵੰਦਾ ਜੀ ਬਚ ਨਹੀਂ ਪਾਏ, ਵੈਂਟੀਲੇਟਰ ਤੇ ਪਹੁੰਚ ਗਏ। ਇੰਨੇ ਦਿਨ ਉਹ ਮਤਲਬ ਮੌਤ ਨਾਲ ਉਹਨਾਂ ਨੇ ਲੜਾਈ ਕੀਤੀ, ਪਰ ਆਖਿਰ ਉਹ ਹਾਰ ਗਏ ਤੇ ਸਾਡੇ ਵਿੱਚੋਂ ਨਹੀਂ ਰਹੇ। ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਦੇਖੋ ਜੀ, ਇਹ ਗੱਲ ਬਹੁਤ ਜਿਹੜੀ ਚੱਲ ਰਹੀ ਹੈ ਵੀ ਉਹਨਾਂ ਦੀ ਟੀਮ ਨੇ ਵੀ ਔਨ ਕੈਮਰਾ ਆ ਕੇ ਕਲੀਅਰ ਕਰਿਆ ਵੀ ਜਿਹੜੀ ਜਵੰਦਾ ਸਰ ਦੀ ਜਿਹੜੀ ਕੈਮਰਾ ਸੀ ਗਿੰਬਲ, ਉਹਦੀ ਰਿਕਾਰਡਿੰਗ ਆ ਜਿਹੜੀ ਚੱਲਦੀ ਰਹਿੰਦੀ ਸੀਗੀ ਤੇ ਕਈ ਰਿਕਾਰਡਿੰਗਾਂ ਪੁਰਾਣੀਆਂ ਵੀ ਨਿਕਲ ਗਈਆਂ ਵੀ ਹੁਣ ਵਾਲੀ ਰਿਕਾਰਡਿੰਗ ਕਿਉਂ ਨਹੀਂ ਆਈ ਹੈਗੀ।
ਜੀ। ਜੀ।
ਜਿਹੜੀ ਉਹ ਉਹਦੀ ਨਾ ਬੈਟਰੀ ਬਹੁਤ ਘੱਟ ਹੁੰਦੀ ਆ, ਉਹਨਾਂ ਦੀ ਟੀਮ ਨੇ ਵੀ ਦੱਸਿਆ ਵੀ ਉਹਨਾਂ ਨੂੰ ਉਹ ਟਾਈਮ 'ਤੇ ਯੂਜ਼ ਕਰਦੇ ਸੀਗੇ, ਇਸ ਲਈ ਜਿਹੜੀ ਆਪਾਂ ਨੂੰ ਉਸ ਚੀਜ਼ ਦੀ ਰਿਕਾਰਡਿੰਗ ਵੀ ਨਹੀਂ ਮਿਲੀ ਤੇ ਇਹ ਕਲੀਅਰ ਵੀ ਨਹੀਂ ਹੋ ਪਾਇਆ ਕਿ ਉਹ ਡਾਇਰੈਕਟ ਅਵਾਰਾ ਪਸ਼ੂਆਂ ਦੇ ਵਿੱਚ ਵੱਜੇ ਨੇ, ਕੋਈ ਕਹਿ ਰਿਹਾ ਕਾਰ 'ਚ ਵੱਜੇ ਨੇ, ਕਾਰ ਐਕਸੀਡੈਂਟ, ਕਾਰ ਦੇ ਮੂਹਰੇ ਪਸ਼ੂ ਆ ਗਏ ਜੀ, ਤੇ ਉਹਨਾਂ ਦੀ ਬਾਈਕ ਦੇ ਵਿੱਚੋਂ ਵਾਲ ਵੀ ਨੇ ਜਿਹੜੇ ਪਸ਼ੂਆਂ ਦੇ ਮਿਲੇ ਨੇ ਜੀ।
ਜੀ। ਮਿਲੇ ਨੇ। ਹਾਂਜੀ ਹਾਂ, ਤੇ ਹਰਪ੍ਰੀਤ, ਜਿਵੇਂ ਮੈਂ ਪਹਿਲਾਂ ਹੀ ਉਹਨਾਂ ਦੇ ਮਾਤਾ ਜੀ ਬਾਰੇ ਗੱਲ ਕੀਤੀ, ਹਨਾ, ਤੇ ਮਾਤਾ ਪਿਤਾ ਹੁੰਦੇ ਨੇ ਜੋ ਸਾਡੀ ਜ਼ਿੰਦਗੀ ਵਿੱਚ ਬੜਾ ਹੀ ਇੱਕ ਅਹਿਮ ਸਥਾਨ ਰੱਖਦੇ ਨੇ, ਹਨਾ, ਤੇ ਇੱਕ ਜਦੋਂ ਮਾਂ ਤੋਂ ਉਹਨਾਂ ਦਾ ਪੁੱਤ ਵਿਛੜ ਗਿਆ, ਦਿਲ ਦਾ ਟੁਕੜਾ ਜਦੋਂ ਦੂਰ ਹੋ ਜਾਂਦਾ ਹੈ, ਉਦੋਂ ਬਹੁਤ ਹੀ ਦੁੱਖ ਲੱਗਦਾ ਹੈ। ਕਹਿੰਦੇ ਨੇ ਕਿ ਜਦੋਂ ਮਾਤਾ ਪਿਤਾ ਨੂੰ ਕੁਛ ਹੁੰਦਾ ਹੈ, ਹਨਾ, ਬੱਚੇ ਨੂੰ ਤਾਂ ਦੁੱਖ ਲੱਗਦਾ ਹੀ ਹੈ, ਪਰ ਜੇਕਰ ਬੱਚੇ ਨੂੰ ਕੁਛ ਹੁੰਦਾ ਹੈ ਤਾਂ ਮਾਤਾ ਪਿਤਾ ਉਹ ਦੁੱਖ ਸਾਂਭ ਨਹੀਂ ਪਾਉਂਦੇ ਨੇ। ਤੇ ਤੁਹਾਨੂੰ ਕੀ ਲੱਗਦਾ ਕਿ ਆਪਣੀ ਜ਼ਿੰਦਗੀ ਵਿੱਚ ਮਾਤਾ ਪਿਤਾ ਦਾ ਕੀ ਸਥਾਨ ਹੈ?
ਦੇਖੋ ਜੀ, ਮਾਤਾ ਪਿਤਾ ਦਾ ਤਾਂ ਸਭ ਤੋਂ ਉੱਚ ਦਰਜੇ ਦਾ ਸਥਾਨ ਹੈ, ਇਹ ਤਾਂ ਸਾਰਿਆਂ ਨੂੰ ਪਤਾ ਵੀ ਪਰਮਾਤਮਾ ਤੋਂ ਵੀ ਪਹਿਲਾਂ ਮਾਤਾ ਪਿਤਾ ਨੂੰ ਮੰਨਦੇ ਨੇ।
ਜੀ ਜੀ।
ਤੇ ਜਿਹੜੇ ਉਹਨਾਂ ਦੇ ਮਾਤਾ ਜੀ ਦੀ ਹਾਲਤ ਦੇਖ ਕੇ ਬਹੁਤ ਦੁੱਖ ਹੋਇਆ, ਤੇ ਉਹ ਘਰ 'ਚ ਇਕੱਲੇ ਕਮਾਉਣ ਵਾਲੇ ਸੀਗੇ ਤੇ ਉਹਨਾਂ ਦੇ ਜਵਾਕ ਵੀ ਛੋਟੇ ਛੋਟੇ।
ਛੋਟੇ ਛੋਟੇ ਨੇ ਜੀ, ਛੋਟੇ ਬੱਚੇ ਸੀ। ਤੇ ਹਰਪ੍ਰੀਤ, ਉਸ ਤੋਂ ਬਾਅਦ ਹਾਲੇ ਤਾਂ ਰਾਜਵੀਰ ਜਵੰਦਾ ਜੀ ਦੀ ਦੇਹਾਂਤ ਦੀ ਗੱਲ ਚੱਲ ਰਹੀ ਸੀ, ਹਨਾ? ਹਾਲੇ ਤਾਂ ਮਤਲਬ ਹਾਲਾਂਕਿ ਪਿਛਲੇ ਦਿਨ ਹੀ ਉਹਨਾਂ ਦਾ ਮਤਲਬ ਹਾਲੇ ਸੰਸਕਾਰ ਹੋਇਆ ਹੀ ਸੀਗਾ, ਤੇ ਅਗਲੇ ਦਿਨ ਸਾਨੂੰ ਮਤਲਬ ਉਹ ਰਾਤ ਨੂੰ ਪਤਾ ਲੱਗਦਾ ਹੈ ਕਿ ਬਿਲਡਿੰਗ ਮਤਲਬ ਬਾਡੀ ਬਿਲਡਿੰਗ ਦੇ ਬਾਦਸ਼ਾਹ ਜਿਨ੍ਹਾਂ ਨੂੰ ਕਿਹਾ ਜਾਂਦਾ ਸੀ, ਹਨਾ, ਵਰਿੰਦਰ ਘੁੰਮਣ ਜੀ, ਜਿਨ੍ਹਾਂ ਦਾ ਦੇਹਾਂਤ ਹੋ ਗਿਆ। ਤੇ ਮਤਲਬ ਕਹਿੰਦੇ ਸੀ ਕਿ ਬਾਡੀ ਬਿਲਡਿੰਗ ਦੇ ਬਾਦਸ਼ਾਹ ਸੀ ਉਹ, ਹਨਾ? ਤੇ ਮਤਲਬ ਉਹਨਾਂ ਦੀ ਡਾਈਟ ਵੀ, ਲੋਕ ਵੀ ਉਹਨਾਂ ਤੋਂ ਇੰਸਪਾਇਰ ਹੁੰਦੇ ਸੀ, ਉਹਨਾਂ ਨੂੰ ਫੋਲੋ ਕਰਦੇ ਸੀ, ਉਹਨਾਂ ਨੂੰ ਦੇਖਦੇ ਸੀ, ਹਨਾ? ਵੀ ਸਾਰੇ ਮਤਲਬ ਅੱਜ ਦੀ ਨੌਜਵਾਨ ਪੀੜ੍ਹੀ ਹੈ ਜਿਹੜੀ ਚਾਹੁੰਦੀ ਹੈ ਕਿ ਸਾਡੀ ਬਾਡੀ ਬਹੁਤ ਹੀ ਸਟਰੋਂਗ ਹੋਵੇ, ਉਹ ਵਰਿੰਦਰ ਘੁੰਮਣ ਜੀ ਨੂੰ ਫੋਲੋ ਕਰਦੇ ਸੀ। ਤੇ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਵਰਿੰਦਰ ਘੁੰਮਣ ਜੀ ਸੀਗੇ ਜਿਹੜੇ, ਉਹ ਵਿਸ਼ਵ ਪੱਧਰ ਤੇ ਬੋਡੀ ਬਿਲਡਿੰਗ ਕਰਦੇ ਸੀ।
ਜੀ।
ਤੇ ਉਹਨਾਂ ਦਾ ਸਰੀਰ ਹੈ ਜਿਹੜਾ, ਛੇ ਫੁੱਟ ਪਲੱਸ ਉਹਨਾਂ ਦੀ ਹਾਈਟ ਸੀ, ਤੇ ਉਹਨਾਂ ਦੇ ਸਰੀਰ ਦੀ ਜਿਹੜੀ ਬੋਡੀ ਬਿਲਡਿੰਗ ਸੀ ਉਹ ਵੀ ਬਹੁਤ ਸ਼ਾਨਦਾਰ ਸੀਗੀ।
ਜੀ।
ਬਹੁਤ ਮਿਹਨਤ ਕਰੀ ਸੀ ਉਹਨਾਂ ਨੇ ਵੀ, ਤੇ ਉਹਨਾਂ ਨੇ ਬਾਲੀਵੁੱਡ 'ਚ ਵੀ ਕੰਮ ਕਰਿਆ, ਠੀਕ ਹੈ। ਤਾਂ ਸਲਮਾਨ ਸਰ ਨੂੰ ਵੀ ਜਦੋਂ ਪਹਿਲੀ ਵਾਰ ਮਿਲੇ ਨੇ, ਮੈਨੇ ਉਹਨਾਂ ਦੀ ਇੱਕ ਵੀਡੀਓ ਦੇਖੀ ਆ, ਜਦੋਂ ਸਲਮਾਨ ਖਾਨ ਨੂੰ ਪਹਿਲੀ ਵਾਰ ਮਿਲਦੇ ਨੇ ਤਾਂ ਉਹ ਵੀ ਉਹਨਾਂ ਨੂੰ ਕਹਿੰਦੇ ਨੇ ਵੀ ਮੈਨੇ ਅੱਜ ਮੈਂ ਅੱਜ ਤੱਕ ਇਹੋ ਜਿਹਾ ਇੰਡੀਆ ਦਾ ਬੋਡੀ ਬਿਲਡਰ ਮੈਨੇ ਕੋਈ ਨਹੀਂ ਦੇਖਿਆ।
ਨਹੀਂ ਦੇਖਿਆ।
ਫੋਰਨ 'ਚ ਤਾਂ ਹੁੰਦੇ ਨੇ, ਪਰ ਆਪਣੇ ਇੰਡੀਆ 'ਚ ਇੰਨਾ ਬੜੇ ਲੈਵਲ ਦਾ ਬਾਡੀ ਦਾ ਸਰੀਰ ਬਣਾਉਣਾ ਬਹੁਤ ਮੁਸ਼ਕਿਲ ਗੱਲ ਆ।
ਜੀ।
ਤੇ ਉਹ ਹਾਲੇ ਉਹਨਾਂ ਨੇ ਆਪਣੇ ਇੰਸਟਾਗ੍ਰਾਮ 'ਤੇ ਸ਼ੇਅਰ ਕੀਤਾ ਸੀਗਾ ਰਾਜਵੀਰ ਜਵੰਦਾ ਜੀ ਦਾ, ਉਹਨਾਂ ਦੇ ਭੋਗ ਦਾ ਦਿਨ ਸੀਗਾ ਉੱਦਣ, ਉਹ ਫੋਟੋ ਸ਼ੇਅਰ ਕਰਦੇ ਨੇ ਉਹਨਾਂ ਦੇ ਭੋਗ ਦੀ, ਤੇ ਸ਼ਾਮ ਨੂੰ ਉਹਨਾਂ ਦੀ ਡੈਥ ਹੋ ਜਾਂਦੀ ਆ। ਉਹਨਾਂ ਦੀ ਡੈਥ ਦਾ ਮੇਨ ਕਾਰਨ ਇਹ ਸੀ, ਉਹਨਾਂ ਦੇ ਸ਼ੋਲਡਰ ਦੀ ਸਰਜਰੀ ਸੀਗੀ, ਉਹ ਕਰਵਾਉਣ ਲਈ ਉਹ ਜਾਂਦੇ ਨੇ ਤਾਂ ਉਹਨਾਂ ਨੂੰ ਅਟੈਕ ਵਗੈਰਾ ਦੀ ਪ੍ਰੋਬਲਮ ਆ ਜਿਹੜੀ ਆ ਜਾਂਦੀ ਆ, ਤੇ ਇਸ ਕਾਰਨ ਮੌਕੇ 'ਤੇ ਉਹਨਾਂ ਦੀ ਡੈਥ ਹੋ ਜਾਂਦੀ ਆ।
ਜੀ। ਡੈਥ ਹੋ ਗਈ।
ਕੋਈ ਗੰਭੀਰ ਸਮੱਸਿਆ ਨਹੀਂ ਸੀਗੀ ਉਹਨਾਂ ਨੂੰ।
ਜੀ।
ਡਾਈਟ ਦਾ ਵੀ ਫੁੱਲ ਧਿਆਨ ਰੱਖਦੇ ਸੀ ਉਹ। ਤੇ ਚਲੋ ਮੌ ਮੌਤ ਨੇ ਤਾਂ ਮੌਕੇ 'ਤੇ ਆ ਹੀ ਜਾਣਾ ਜੀ, ਮੌਤ ਕਿਸੇ ਨੂੰ ਨਹੀਂ ਛੱਡਦੀ ਹੈਗੀ।
ਜੀ ਬਿਲਕੁਲ।
ਤੇ ਉਹਨਾਂ ਦੇ ਟੈਸਟ ਵੀ ਜਿਹੜੇ ਰੈਗੂਲਰ ਹੁੰਦੇ ਰਹਿੰਦੇ ਸੀਗੇ, ਬਹੁਤ ਧਿਆਨ ਰੱਖਦੇ ਸੀ ਆਪਣੇ ਸਰੀਰ ਦਾ ਉਹ।
ਜੀ।
ਕਿਉਂਕਿ ਵਰਿੰਦਰ ਘੁੰਮਣ ਵਰਗੇ ਵੱਡੇ ਬੋਡੀ ਬਿਲਡਰ ਨੇ ਜਿਹੜੇ ਆਪਣੀ ਲਾਈਫ 'ਚ ਅਣਗਹਿਲੀ ਨਹੀਂ ਕਰ ਸਕਦੇ, ਤੇ ਨਾ ਉਹਨਾਂ ਨੇ ਕੀਤੀ ਆ।
ਜੀ ਜੀ ਜੀ।
ਉਹਨਾਂ ਦੇ ਟੈਸਟ ਰੈਗੂਲਰ ਹੁੰਦੇ ਸੀ, ਆਪਰੇਸ਼ਨ ਤੋਂ ਪਹਿਲਾਂ ਵੀ ਉਹਨਾਂ ਦੇ ਟੈਸਟ ਹੋਏ ਸੀ, ਉਹਦੀਆਂ ਵੀ ਰਿਪੋਰਟਾਂ ਨੇ, ਸਾਰਾ ਕੁਝ ਕਲੀਅਰ ਹੈ ਰਿਪੋਰਟਾਂ ਦੇ ਵਿੱਚ।
ਜੀ ਹਰਪ੍ਰੀਤ, ਤੁਸੀਂ ਬੜੀ ਸੋਹਣੀ ਗੱਲ ਕੀਤੀ ਕਿ ਹਨਾ ਮਤਲਬ ਤੁਸੀਂ ਸੱਚਾਈ ਹੀ ਦੱਸੀ ਇੱਕ ਤਰ੍ਹਾਂ ਦੀ ਕਿ ਮੌਤ ਹੈ ਜੋ ਕਿਸੇ ਨੂੰ ਵੀ ਨਹੀਂ ਛੱਡਦੀ।
ਤੇ ਇੱਕ ਗੱਲ ਹੋਰ, ਉਹ ਪਹਿਲੇ as a vegetarian body builder ਸੀਗੇ।
ਜੀ।
ਇੰਡੀਆ ਦੇ ਸਭ ਤੋਂ ਬੜੇ ਤੇ ਵੈਜੀਟੇਰੀਅਨ ਬੋਡੀ ਬਿਲਡਰ ਸੀਗੇ। ਲੋਕ ਕਹਿੰਦੇ ਨੇ ਵੈਜੀਟੇਰੀਅਨ 'ਚ ਬੋਡੀ ਨਹੀਂ ਬਣ ਸਕਦੀ, ਤੇ ਸਭ ਤੋਂ ਵਿਸ਼ਾਲ ਸਰੀਰ ਜਿਹੜਾ ਇੰਡੀਆ ਦਾ, ਉਹ ਵੈਜੀਟੇਰੀਅਨ ਸੀਗਾ।
ਬਿਲਕੁਲ ਬਿਲਕੁਲ, ਬੜੀ ਹੀ ਮਿਹਨਤ ਸੀ ਉਸ ਦੇ ਪਿੱਛੇ, ਹਨਾ? ਤੇ ਹੁਣ ਜਿਵੇਂ ਹਰਪ੍ਰੀਤ ਮੈਂ ਗੱਲ ਕੀਤੀ ਹਨਾ ਕਿ ਤੁਸੀਂ ਕਿਹਾ, ਮਤਲਬ ਸੱਚਾਈ ਦੱਸੀ ਤੁਸੀਂ ਕਿ ਮੌਤ ਕਿਸੇ ਨੂੰ ਵੀ ਨਹੀਂ ਛੱਡਦੀ, ਹਨਾ? ਤੇ ਕਿ ਐਦਾਂ ਦੀ ਨਜ਼ਰ ਲੱਗੀ ਪੰਜਾਬੀ ਇੰਡਸਟਰੀ ਨੂੰ ਕਿ ਇੱਕ ਇੱਕ ਕਰਕੇ ਸਾਡੇ ਮਹਾਨ ਕਲਾਕਾਰ ਸਾਡੇ ਵਿੱਚੋਂ ਰੁਖਸਤ ਹੋ ਗਏ, ਹਨਾ? ਉਸ ਤੋਂ ਬਾਅਦ ਹੀ ਅਗਲੇ ਦਿਨ ਸਾਨੂੰ ਫੋਕ ਗਾਇਕ, ਮੀਨਸ ਫੋਕ ਸਿੰਗਰ, ਹਨਾ, ਲੋਕ ਗੀਤਾਂ ਦਾ ਵੀ ਬਾਦਸ਼ਾਹ ਕਿਹਾ ਜਾਂਦਾ ਸੀ ਉਹਨਾਂ ਨੂੰ, ਤੇ ਮਤਲਬ ਬੜੇ ਹੀ ਸੋਹਣੀ ਆਵਾਜ਼ ਸੀ ਉਹਨਾਂ ਕੋਲ, ਹਰਮੀਤ ਮਾਨ ਜੀ, ਜਿਨ੍ਹਾਂ ਦੇ ਦੇਹਾਂਤ ਬਾਰੇ ਸਾਨੂੰ ਪਤਾ ਲੱਗਦਾ ਹੈ। ਤੇ ਤੁਹਾਨੂੰ ਕੀ ਲੱਗਦਾ ਹੈ ਵੀ ਮਤਲਬ ਜਿਵੇਂ ਜਿਵੇਂ ਐਦਾਂ ਇੰਡਸਟਰੀ ਵਿੱਚ ਐਦਾਂ ਇਹ ਹਾਦਸੇ ਵਾਪਰਦੇ ਰਹੇ, ਮਤਲਬ ਸਭ ਨੂੰ ਕਿੱਦਾਂ ਕੀ ਠੇਸ ਪਹੁੰਚੀ, ਕਿੱਦਾਂ ਸਦਮਾ ਲੱਗਿਆ ਵੀ ਸਾਰਿਆਂ ਨੇ ਮਤਲਬ ਐਦਾਂ ਦੇ ਸੋਹਣੇ ਕਲਾਕਾਰਾਂ ਨੂੰ ਖੋ ਦਿੱਤਾ?
ਹੁਣ ਦੇਖੋ ਜੀ, ਹਰਮੀਤ ਮਾਨ ਵਰਗੇ ਜਿਹੜੇ ਕਲਾਕਾਰ ਨੇ, ਇਹਨਾਂ ਦੀ ਤਾਂ ਅਲੱਗ ਹੀ ਦਿੱਖ ਹੈ, ਕਿਉਂਕਿ ਫੋਕ ਆਰਟਿਸਟ ਨੇ ਉਹ ਖਤਮ ਹੁੰਦੇ ਜਾ ਰਹੇ ਨੇ ਪੰਜਾਬ ਦੇ ਵਿੱਚ।
ਜੀ ਜੀ ਬਿਲਕੁਲ। ਜੀ।
ਨਾ ਉਸ ਲਾਈਨ ਵੱਲ ਕੋਈ ਜਾਂਦਾ। ਨਵੇਂ ਸਿੰਗਰ ਨੇ ਜਿਹੜੇ ਸਾਰੇ hip hop pop hip hop ਇਸ ਦੇ ਵਿੱਚ ਮਿਊਜ਼ਿਕ ਕਰਦੇ ਨੇ।
ਜੀ।
ਜਿਹੜੇ ਫੋਕ ਆਰਟਿਸਟ ਨੇ, ਉਹਨਾਂ ਦੀ ਸੰਖਿਆ ਜਮਾਂ ਹੀ
ਜਮਾਂ ਹੀ ਘਟਦੀ ਜਾ ਰਹੀ ਹੈ, ਬਿਲਕੁਲ। ਜਿਹੜਾ ਫੋਕ ਗੀਤ ਹੈ, ਲੋਕ ਗੀਤ ਹਨਾ, ਸਾਡੇ ਸੱਭਿਆਚਾਰ ਵਿੱਚ ਬੜੇ ਹੀ ਇੱਕ ਅਹਿਮ ਸਥਾਨ ਰੱਖਦੇ ਨੇ। ਪਹਿਲਾਂ ਇਹਨਾਂ ਨੂੰ ਬੜਾ ਹੀ ਪਿਆਰ ਦਿੱਤਾ ਜਾਂਦਾ ਸੀ ਤੇ ਅੱਜ ਵੀ ਮਤਲਬ ਕਈ ਅਜਿਹੇ ਮਤਲਬ ਬਹੁਤ ਲੋਕ ਨੇ ਜਿਹੜੇ ਲੋਕ ਗੀਤਾਂ ਨੂੰ ਬਹੁਤ ਪਿਆਰ ਦਿੰਦੇ ਨੇ। ਸਾਡੇ ਪੁਰਾਣੇ ਗਾਇਕ ਸੀ ਹਨਾ ਸੁਰਿੰਦਰ ਕੌਰ ਜੀ, ਜੋ ਸਾਡੇ ਅੱਜ ਵਿੱਚ ਨਹੀਂ ਹੈਗੇ, ਉਹਨਾਂ ਨੂੰ ਮਤਲਬ ਲੋਕ ਗੀਤਾਂ ਦੀ ਰਾਣੀ ਕਿਹਾ ਜਾਂਦਾ ਸੀ। ਬੜੀ ਸੋਹਣੀ ਮਿੱਠੀ ਆਵਾਜ਼ ਸੀ ਉਹਨਾਂ ਦੀ। ਤੇ ਉਸ ਤੋਂ ਬਾਅਦ ਹੀ ਹਰਪ੍ਰੀਤ ਸਾਨੂੰ ਇੰਡਸਟਰੀ ਵਿੱਚ ਮਤਲਬ ਬਹੁਤ ਕੁਝ ਦੇਖਣ ਨੂੰ ਮਿਲਦਾ ਹੈ। ਪਤਾ ਲੱਗਦਾ ਹੈ ਕਿ ਐਕਟਰ, ਬਹੁਤ ਸੋਹਣੇ ਐਕਟਰ ਹਨਾ ਜਿਮੀ ਸ਼ੇਰਗਿੱਲ, ਜਿਨ੍ਹਾਂ ਦੇ ਮਤਲਬ ਪਿਤਾ ਜੀ ਦਾ ਵੀ ਦੇਹਾਂਤ ਸਾਨੂੰ ਦੇਖਣ ਨੂੰ ਮਿਲਿਆ, ਤੇ ਖਾਨ ਸਾਹਿਬ ਜਿਨ੍ਹਾਂ ਦੇ ਪਹਿਲਾਂ ਮਾਤਾ ਜੀ ਦਾ ਦੇਹਾਂਤ ਹੋਇਆ, ਉਸ ਤੋਂ ਬਾਅਦ ਹੀ ਹਾਲਾਂਕਿ ਸਾਨੂੰ ਉਹਨਾਂ ਦੇ ਪਿਤਾ ਜੀ ਦੇ ਦੇਹਾਂਤ ਬਾਰੇ ਪਤਾ ਲੱਗਦਾ ਹੈ ਤੇ ਦੇਖਦੇ ਹਾਂ ਕਿ ਉਹਨਾਂ ਦੀ ਹਾਲਤ ਬਹੁਤ ਹੀ ਮਾੜੀ ਸੀ। ਤੇ ਮਤਲਬ ਤੁਹਾਨੂੰ ਕੀ ਲੱਗਦਾ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ ਵੀ ਇੰਡਸਟਰੀ ਵਿੱਚ ਕੀ ਮਾਹੌਲ ਸੀ, ਵੀ ਇਹ ਕੀ ਮਤਲਬ ਆਪਾਂ ਜਦੋਂ ਕਹਿੰਦੇ ਹਾਂ ਕਿ ਦੁੱਖ ਸਿਰਫ ਕੀ ਆਮ ਲੋਕਾਂ ਨੂੰ ਲੱਗਦਾ ਹੈ ਕਿ ਜਿਹੜੇ ਇੰਡਸਟਰੀ ਵਿੱਚ ਜਿਹੜੇ ਕਲਾਕਾਰ ਨੇ ਇਹਨਾਂ ਨੇ ਸੰਘਰਸ਼ ਕੀਤਾ, ਇਹਨਾਂ ਨੇ ਮਿਹਨਤ ਕੀਤੀ, ਕਿ ਮਤਲਬ ਕੀ ਕਹਿਣਾ ਚਾਹੋਗੇ ਇਸ ਬਾਰੇ?
ਇੰਡਸਟਰੀ ਦੇ ਵਿੱਚ ਜਿਹੜੀ ਕਿ ਰੋਜ਼ ਮਾੜੀਆਂ ਖਬਰਾਂ ਆ ਰਹੀਆਂ ਨੇ ਤੇ ਸਾਰੇ ਹੀ ਅਰਦਾਸ ਕਰ ਰਹੇ ਨੇ ਵੀ ਦੋ ਹਜ਼ਾਰ ਛੱਬੀ ਜਲਦੀ ਜਲਦੀ ਬੀਤ ਜਾਵੇ।
ਜੀ। ਜੀ।
ਕਿਉਂਕਿ ਇਹ ਜਿਹੜਾ ਸਮਾਂ ਹੈ, ਇਹ ਨਿਭਾਉਣਾ ਸਭ ਲਈ ਔਖਾ।
ਬਿਲਕੁਲ।
ਜਦੋਂ ਵੀ ਫੋਨ ਖੋਲੋ, ਕੋਈ ਨਾ ਕੋਈ ਘਟਨਾ ਦੀ ਖਬਰ, ਨਹੀਂ ਤਾਂ ਕਿਸੇ ਨਾ ਕਿਸੇ ਦਾ ਫੋਨ ਆ ਜਾਂਦਾ ਹੋ।
ਘਟਨਾ ਦੀ ਖਬਰ। ਜੀ।
ਰੋਜ਼ ਜਿਹੜਾ ਨਿਊਜ਼ ਪੇਪਰ ਤੇ ਇੱਕ ਨਾ ਇੱਕ ਇੰਡਸਟਰੀ ਦੇ ਕਲਾਕਾਰ ਦੀ ਫੋਟੋ ਹੁੰਦੀ ਹੈ ਵੀ ਉਹ ਨਹੀਂ ਰਹੇ।
ਜੀ।
ਇਹ ਦੇਖ ਕੇ ਬਹੁਤ ਦੁੱਖ ਲੱਗਦਾ ਤੇ ਇੱਦਾਂ ਹੀ ਲੱਗਦਾ ਵੀ ਕਿਸੇ ਦੀ ਨਜ਼ਰ ਲੱਗ ਗਈ ਹੈ ਇੰਡਸਟਰੀ ਨੂੰ।
ਬਿਲਕੁਲ ਬਿਲਕੁਲ।
ਪਰ ਸਾਡੀ ਇੰਡਸਟਰੀ ਹੈ ਜਿਹੜੀ ਹਾਲੇ ਵੀ ਮਜ਼ਬੂਤ ਆ।
ਮਜ਼ਬੂਤ ਹੈ, ਬਿਲਕੁਲ।
ਜਿਵੇਂ ਉਹੀ ਗੱਲ ਕੀਤੀ ਕਿ ਪੰਜਾਬ ਨੂੰ ਅਜਿਹੀ ਨਜ਼ਰ ਲੱਗੀ ਹੈ ਨਾ ਕਿ ਮਤਲਬ ਬੜਾ ਕੁਝ ਦੇਖਣ ਨੂੰ ਮਿਲਿਆ, ਤੇ ਮਤਲਬ ਦੋ ਹਜ਼ਾਰ ਪੱਚੀ ਵਿੱਚ ਕਈ ਅਜਿਹੀਆਂ ਘਟਨਾਵਾਂ ਦੀ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਨਾ, ਵੀ ਜਿਵੇਂ ਏਅਰ ਇੰਡੀਆ ਦਾ ਕ੍ਰੈਸ਼ ਹੋਇਆ, ਕਈ ਲੋਕਾਂ ਨੇ ਆਪਣੀ ਜਾਨ ਗਵਾਈ ਹੈ ਨਾ, ਤੇ ਬਹੁਤ ਕੁਝ ਅਜਿਹਾ ਦੇਖਣ ਨੂੰ ਮਿਲਦਾ ਹੈ। ਤੇ ਮਤਲਬ ਹਰਪ੍ਰੀਤ, ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ ਵੀ ਕੀ ਅਜਿਹਾ ਸੁਧਾਰ ਕੀਤਾ ਜਾ ਸਕਦਾ, ਮਤਲਬ ਤੁਹਾਡਾ ਕੀ ਸੰਦੇਸ਼ ਹੈ ਇੱਕ ਹਨਾ ਵੀ ਇੱਕ ਨੌਜਵਾਨ ਪੀੜ੍ਹੀ ਨੂੰ ਵੀ ਤੇ ਅੱਜ ਦੇ ਬੱਚਿਆਂ ਨੂੰ ਵੀ, ਵੀ ਕੀ ਆਪਣੇ ਇੱਕ ਲਾਈਫ ਮੇਨਟੇਨਿੰਗ ਵਿੱਚ, ਆਪਣੀ ਹੈਲਥ ਵਿੱਚ ਵੀ ਤੇ ਆਪਣੇ ਇੱਕ ਸਕੇਡਿਊਲ ਵਿੱਚ ਕੀ ਅਜਿਹਾ ਸੁਧਾਰ ਕੀਤਾ ਜਾਵੇ ਕਿ ਅਸੀਂ ਮਤਲਬ ਆਪਣੇ ਲਾਈਫ ਵੱਲ ਵੀ ਧਿਆਨ ਦੇ ਪਾਈਏ, ਆਪਣੇ ਹੈਲਥ ਵੱਲ ਵੀ, ਆਪਣੇ ਮਾਤਾ ਪਿਤਾ ਵੱਲ ਵੀ, ਤੇ ਇੱਕ ਸਹੀ ਤੇ ਸੂਝਵਾਨ ਸੋਚ ਕਿੱਦਾਂ ਬਣਾਈਏ ਆਪਣੀ?
ਦੇਖੋ ਜੀ, ਜੇ ਨੌਜਵਾਨਾਂ ਨੂੰ ਜਿਹੜੀ ਮੇਰੇ ਵੱਲੋਂ ਤਾਂ ਇਹੀ ਸੇਧ ਹੈ ਵੀ ਆਪਾਂ ਨੂੰ ਇਹ ਚੀਜ਼ਾਂ ਤੋਂ ਸਿੱਖਣਾ ਚਾਹੀਦਾ।
ਜੀ।
ਪਹਿਲੇ ਨੰਬਰ 'ਤੇ ਜਸਵਿੰਦਰ ਭੱਲਾ ਜੀ, ਉਹਨਾਂ ਤੋਂ ਆਪਾਂ ਨੂੰ ਸਿੱਖਣਾ ਚਾਹੀ ਸਿੱਖਣਾ ਚਾਹੀਦਾ ਵੀ ਆਪਾਂ ਆਪਣੇ ਕੰਮ 'ਚ ਕਿਵੇਂ ਅੱਗੇ ਜਾਣਾ, ਆਪਣੀ ਵੱਖਰੀ ਪਹਿਚਾਣ।
ਜੀ। ਜੀ।
ਉਹਨਾਂ ਨੂੰ ਉਹਨਾਂ ਨੂੰ ਫਿਲਮ ਦੀ ਲੋੜ ਨਹੀਂ ਹੁੰਦੀ ਸੀ, ਫਿਲਮ ਨੂੰ ਉਹਨਾਂ ਦੀ ਲੋੜ ਹੁੰਦੀ ਸੀ।
ਬਿਲਕੁਲ ਜੀ।
ਤੇ ਆਪਾਂ ਨੂੰ ਇਹ ਚੀਜ਼ ਦੇ ਵੱਲ ਧਿਆਨ ਦੇਣਾ ਪੈਣਾ ਵੀ ਆਪਣੇ ਆਪ 'ਚ ਆਪਣੀ ਕਾਬਲੀਅਤ ਆਪਾਂ ਨੂੰ ਬਣਾਉਣੀ ਚਾਹੀਦੀ ਹੈ।
ਬਣਾਉਣੀ ਚਾਹੀਦੀ।
ਤੇ ਦੂਜੇ ਨੰਬਰ 'ਤੇ ਰਾਜਵੀਰ ਜਵੰਦਾ ਜੀ ਦੀ ਜਿਹੜੀ ਡੈਥ ਹੋਈ ਆ, ਉਹਦੇ ਤੋਂ ਵੀ ਆਪਾਂ ਨੂੰ ਦੇਖਣਾ ਚਾਹੀਦਾ, ਜਿਹੜੀ ਉਹਨਾਂ ਨੇ ਗੇਅਰ ਕਿੱਟਾਂ ਪਾਈਆਂ ਹੋਈਆਂ ਸੀ, ਉਹਨਾਂ ਨੇ ਫੋਰਨ ਤੋਂ ਮੰਗਾਈਆਂ ਹੋਈਆਂ ਸੀ, ਸਪੈਸ਼ਲ ਤਿਆਰ ਕਰੀਆਂ ਹੋਈਆਂ ਸੀ।
ਜੀ ਜੀ।
ਤੇ ਉਹਨਾਂ ਦੀ ਜਿਹੜੀ ਬਾਈਕ ਸੀ ਵੀ, ਉਹ ਵੀ ਪੱਚੀ ਛੱਬੀ ਲੱਖ ਰੁਪਏ ਦੀ ਬੀ ਐਮ ਡਬਲਿਊ ਦੀ ਨਵੇਂ ਉਹ ਮਾਡਲ ਸੀਗਾ ਜੀ, ਉਹ ਵੀ ਚਾਲੀ ਪੰਜਾਹ ਦੀ ਸਪੀਡ 'ਤੇ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ, ਜਦਕਿ ਉਹ ਬਹੁਤ ਵਧੀਆ ਬਾਈਕ ਰਾਈਡਰ ਹੁੰਦੇ ਨੇ।
ਜੀ ਜੀ।
ਤੇ ਇੱਥੇ ਨੋਰਮਲ ਤੁਸੀਂ ਦੇਖਿਆ ਹੋਊਗਾ, ਦੀਵਾਲੀ ਵਾਲੇ ਦਿਨ ਜਾਂ ਹੋਲੀ ਵਾਲੇ ਦਿਨ ਹੁੱਲੜਬਾਜ਼ੀ ਕ- ਕੀਤੀ ਜਾਂਦੀ ਆ, ਤੇਜ਼ ਮੋਟਰਸਾਈਕਲ ਚਲਾਉਂਦੇ ਨੇ, ਹੈ ਨਾ?
ਜੀ। ਬਿਲਕੁਲ। ਅ, ਮਤਲਬ ਹਰਪ੍ਰੀਤ, ਤੁਹਾਡੇ ਅਨਮੋਲ ਸ਼ਬਦਾਂ ਨਾਲ ਤੁਸੀਂ ਇੱਕ ਮਤਲਬ ਇਹੀ ਸੰਦੇਸ਼ਾ ਦੇਣਾ ਚਾਹੁੰਦੇ ਹੋ ਹਨਾ ਕਿ ਜਿਹੜੀ ਨੌਜਵਾਨ ਪੀੜ੍ਹੀ ਹੈ ਜਾਂ ਬੱਚੇ ਨੇ, ਉਹਨਾਂ ਨੂੰ ਬਹੁਤ ਹੀ ਧਿਆਨ ਦੇਣਾ ਚਾਹੀਦਾ ਹੈ ਆਪਣੀ ਸਿਹਤ ਤੇ ਵੀ। ਤੇ ਮਤਲਬ ਕਿੱਦਾਂ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਇੱਦਾਂ ਹੈ ਵੀ ਸਭ ਨੂੰ ਇੱਕ ਇਹ ਫੈਸ਼ਨ ਲੱਗਦਾ ਹੈ ਹਨਾ ਵੀ ਬਾਈਕ ਰਾਈਡਿੰਗ ਕਰਨੀ ਹੈ, ਤੇਜ਼ ਚਲਾਉਣਾ, ਬਟ ਉਹ ਧਿਆਨ ਨਹੀਂ ਦਿੰਦੇ ਹੈ, ਜਿਹਦਾ ਫਿਰ ਉਹ ਕੋਈ ਐਕਸੀਡੈਂਟਸ ਕਰਕੇ ਉਸ ਦੀ ਮਾਰ ਵਿੱਚ, ਲਪੇਟ ਵਿੱਚ ਆ ਜਾਂਦੇ ਨੇ ਤੇ ਸ਼ਿਕਾਰ ਹੋ ਜਾਂਦੇ ਨੇ, ਤੇ ਸਾਨੂੰ ਬੜਾ ਕੁਝ ਹੀ ਦੇਖਣ ਨੂੰ ਮਿਲਦਾ ਹੈ। ਤੇ ਇਸ ਪ੍ਰੋਗਰਾਮ ਰਾਹੀਂ ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਸੀ ਕਿ ਸਾਨੂੰ ਬਹੁਤ ਹੀ ਸੋਚ ਸਮਝ ਕੇ ਤੇ ਧਿਆਨ ਨਾਲ ਚੱਲਣਾ ਚਾਹੀਦਾ ਹੈ। ਸਾਡੇ ਪੰਜਾਬ ਨੂੰ ਦਿਖ ਰਿਹਾ ਕਿ ਸਾਨੂੰ ਜੋ ਮਤਲਬ ਦੋ ਹਜ਼ਾਰ ਪੱਚੀ ਲੋਕਾਂ ਨੇ ਉਮੀਦ ਕੀਤੀ ਸੀ ਕਿ ਬਹੁਤ ਹੀ ਸੋਹਣਾ ਜਾਏਗਾ, ਉਸ ਦੀ ਸ਼ੁਰੂਆਤ ਤਾਂ ਬੜੀ ਹੀ ਸੋਹਣੀ ਹੋਈ ਸੀ, ਲੋਕਾਂ ਨੂੰ ਉਮੀਦਾਂ ਸੀ, ਬੜਾ ਹੀ ਮਿੱਠਾ ਤੇ ਸੋਹਣਾ ਮਾਹੌਲ ਸੀ। ਉਸ ਤੋਂ ਬਾਅਦ ਜਿਵੇਂ ਹੀ ਸਾਨੂੰ ਦਰਦ ਭਰੀਆਂ ਘਟਨਾਵਾਂ ਸੁਣਨ ਨੂੰ ਮਿਲਦੀਆਂ ਨੇ ਹਨਾ, ਲ- ਮਤਲਬ ਕਈ ਦੇਹਾਂਤ ਹੁੰਦੇ ਦਿਖਦੇ ਨੇ, ਕਈ ਅਜਿਹੇ ਕੇਸਿਸ ਦਿਖਦੇ ਨੇ ਜੋ ਸਾਡੀ ਸੋਚ ਤੋਂ ਹੀ ਪਰੇ ਸੀਗੇ। ਪਰ ਸਾਡੀ ਪਰਮਾਤਮਾ ਤੋਂ, ਰੱਬ ਤੋਂ ਇਹੀ ਗੁਜ਼ਾਰਿਸ਼ ਰਹੇਗੀ ਕਿ ਸਾਰਾ ਕੁਝ ਠੀਕ ਰਵੇ ਤੇ ਜਿਹੜਾ ਅਗਲਾ ਦੋ ਹਜ਼ਾਰ ਛੱਬੀ ਚੜ੍ਹਨਾ ਹੈ, ਉਹ ਸਾਰਿਆਂ ਲਈ ਬਹੁਤ ਹੀ ਸੋਹਣਾ ਸਾਲ ਚੜ੍ਹੇ। ਪੰਜਾਬੀ ਇੰਡਸਟਰੀ ਨੂੰ ਵੀ ਜਿਹੜੀ ਨਜ਼ਰ ਲੱਗੀ ਹੈ, ਮਤਲਬ ਪੰਜਾਬੀ ਇੰਡਸਟਰੀ ਲਈ ਵੀ ਅਗਲਾ ਸਾਲ ਤੇ ਸਾਰਿਆਂ ਲਈ ਬਹੁਤ ਖੁਸ਼ੀਆਂ ਭਰਿਆ ਤੇ ਸੋਹਣਾ ਰਵੇ। ਅਸੀਂ ਹੁਣ ਲਵਾਂਗੇ ਤੁਹਾਡੇ ਤੋਂ ਇਜਾਜ਼ਤ। ਉਮੀਦ ਕਰਦੇ ਹਾਂ ਕਿ ਤੁਸੀਂ ਸਾਡੇ ਨਾਲ ਇੱਦਾਂ ਜੁੜੇ ਰਹੋਗੇ ਤੇ ਅਸੀਂ ਹੋਰ ਨਵੇਂ ਪ੍ਰੋਗਰਾਮ ਲੈ ਕੇ ਤੁਹਾਡੇ ਅੱਗੇ ਜ਼ਰੂਰ ਪੇਸ਼ ਹੋਵਾਂਗੇ। ਧੰਨਵਾਦ।